ਮੰਤਰੀ ਬਲਬੀਰ ਸਿੰਘ ਤੇ ਮੁੱਖ ਮੰਤਰੀ ਭਗਵੰਤ ਮਾਨ NRI ਸੀਟਾਂ ਦੇ ਇਸ ਮਾਮਲੇ ਦੇ ਉੱਤੇ ਕਟਹਿਰੇ ਦੇ ਵਿੱਚ ਆ ਕੇ ਜਵਾਬ ਦੇਣ, ਕਿਉਂਕਿ ਕਰੋੜਾਂ ਰੁਪਏ ਦਾ ਬਿਜ਼ਨਸ ਹੈ। ਇਹ ਮੈਡੀਕਲ ਐਜੂਕੇਸ਼ਨ ਦਾ ਭੱਠਾ ਬਿਠਾਉਣ ਦੇ ਵਿੱਚ ਇਹ ਸਰਕਾਰ ਵੱਡੀ ਭੂਮਿਕਾ ਨਿਭਾ ਰਹੀ ਹੈ। ਭਗਵੰਤ ਮਾਨ ਵਰਗਾ ਮੈਂ ਉਹ ਨਹੀਂ ਮੰਨ ਰਿਹਾ ਵੀ ਮੈਂ ਤਾਂ ਉਹਦੀ ਜ਼ਬਾਨੀ ਬੋਲੂੰਗਾ, ਮੈਂ ਤਾਂ ਲੈ ਕੇ ਤਾਂ ਕਾਗਜ਼ ਹੀ ਜਾਊਂਗਾ, ਉਹ ਆਪਦੇ ਕਾਗਜ਼ ਲੈ ਆਉਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਇਸ ਵਕਤ Oneindia Punjabi ਦੇ ਨਾਲ ਜੁੜੇ ਆ doctor ਪਿਆਰਾ ਲਾਲ ਗਰਗ। ਇਹ ਕਿਸੇ ਵੀ ਤਾਰੁਫ਼ ਦੇ ਮੁਹਤਾਜ ਨਹੀਂ ਆ। ਉਹਦਾ ਕਾਰਨ ਇਹ ਹੈ ਕਿ ਵੱਖ-ਵੱਖ ਚੈਨਲਾਂ ਦੇ ਉੱਤੇ ਇਹ ਆਪਣੀ ਨਿਰਪੱਖ ਤੇ ਤਜਰਬੇ ਦੇ ਮੁਤਾਬਕ ਜਿਹੜੀ ਆਪਣੀ ਰਾਏ ਆ, ਉਹ ਚਾਹੇ ਸਿਆਸੀ ਹੋਵੇ, ਸਮਾਜਿਕ ਕਿਸੇ ਵਿਸ਼ੇ ਦੇ ਉੱਤੇ ਕੋਈ ਗੱਲਬਾਤ ਹੋਵੇ, ਇਹ ਬੜੇ ਨਿਰਪੱਖਤਾ ਤੇ ਨਿਡਰਤਾ ਦੇ ਨਾਲ ਜਿਹੜਾ ਵਾ ਆਪਣਾ ਪੱਖ ਰੱਖਦੇ ਆ। ਸੋ ਸਵਾਗਤ ਕਰਦੇ ਆ ਸਭ ਤੋਂ ਪਹਿਲਾਂ doctor ਪਿਆਰਾ ਲਾਲ ਗਰਗ ਜੀ ਦਾ। ਸਰ, ਸਵਾਗਤ ਬਹੁਤ-ਬਹੁਤ Oneindia Punjabi ਤੇ।
ਸ਼ੁਕਰੀਆ ਜੀ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਰ, ਵਿਸ਼ੇ ਦੋ ਹੈ ਜਿਨ੍ਹਾਂ ਦੇ ਉੱਤੇ ਚਰਚਾ ਕਰਨੀ ਹੈ। ਪਹਿਲਾ ਵਿਸ਼ਾ ਤੇ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਮੈਡੀਕਲ ਕਾਲਜਸ ਆ, ਉਹਦੇ ਵਿੱਚ NRIs ਦੀ ਐਡਮਿਸ਼ਨ ਵਾਸਤੇ ਇੱਕ ਕੋਟਾ ਹੁੰਦਾ, ਉਹਦੇ ਵਿੱਚ ਪੰਜਾਬ ਸਰਕਾਰ ਨੇ ਕੁਝ ਤਬਦੀਲੀ ਕੀਤੀ ਹੈ ਔਰ ਇਹਦੇ ਨਾਲ ਹੀ ਸਟੂਡੈਂਟਸ ਦੇ ਨਾਲ ਜਾਂ ਉਹਨਾਂ ਬੱਚਿਆਂ ਦੇ ਨਾਲ ਜਿਹੜੇ ਕੰਪੀਟੀਸ਼ਨ ਐਗਜ਼ਾਮਸ ਕਲੀਅਰ ਕਰਦੇ ਆ, ਸਾਡੇ ਦੇਸ਼ ਦੇ ਵਿੱਚ ਇੱਕ ਇਸ ਵੇਲੇ ਮੁੱਦਾ ਬੜੇ ਭਖਿਆ ਹੋਇਆ, ਉਹ ਹੈ ਲੈਟਰਲ ਐਂਟਰੀ, ਜਿਹਦੇ ਤਹਿਤ ਜਿਹੜੀ ਸਾਡੀ ਕੇਂਦਰ ਦੀ ਸਰਕਾਰ ਆ ਉਹਨਾਂ ਨੇ ਇੱਕ ਐਡਵਰਟਾਈਜ਼ਮੈਂਟ ਵੀ ਦਿੱਤੀ ਸੀਗੀ ਤੇ ਬਾਅਦ ਚੋਂ ਉਸੇ ਦੇ ਚੱਲਦਿਆਂ ਕੱਲ ਭਾਰਤ ਬੰਦ ਦੀ ਕਾਲ ਵੀ ਦਿੱਤੀ ਗਈ, ਕਿਤੇ ਕਿਤੇ ਹੋ ਹੱਲਾ ਵੀ ਹੋਇਆ।
ਜੀ ਜੀ ਜੀ
ਇਹ ਦੋ ਸਵਾਲ ਆ ਸਰ ਜਿਹੜੇ ਤੁਹਾਡੇ ਤੋਂ ਅਸੀਂ ਜਾਣਨਾ ਚਾਹੁੰਦੇ ਆ ਬਈ ਇੱਕ ਤੇ ਸਾਡੇ ਪੰਜਾਬ ਦੇ ਨਾਲ ਜੁੜਿਆ ਹੋਇਆ, ਪੰਜਾਬ ਦੇ ਮੈਡੀਕਲ ਕਾਲਜਸ ਦੇ ਨਾਲ, ਤੇ ਦੂਸਰਾ ਦੇਸ਼ ਦੇ ਜਿਹੜੇ ਨੌਜਵਾਨ ਆ ਜਿਹੜੇ UPSC clear ਕਰਦੇ ਆ, ਕੰਪੀਟੀਸ਼ਨ ਐਗਜ਼ਾਮਸ ਕਲੀਅਰ ਕਰਦੇ ਆ, ਤੇ ਫਿਰ ਇਹ ਜਿਹੜੀ ਲੇਟਰਲ ਇਨਵੀਟੇਸ਼ਨਸ ਆ ਜਾਂਦੇ ਆ ਵੀ ਇਹ ਪੋਸਟਾਂ ਦੇ ਉੱਤੇ ਡਾਇਰੈਕਟਰ, ਸੈਕਟਰੀ ਲੈਵਲ ਦੇ ਬੰਦੇ ਰੱਖੇ ਜਾਣਗੇ, ਇਹਦੇ ਬਾਰੇ ਸਰ ਦੱਸੋ ਕਿ ਤੁਹਾਡੀ ਕੀ ਰਾਏ ਹੈ?
ਜੀ ਜੀ ਬਿਲਕੁਲ ਠੀਕ। ਜਿੱਥੋਂ ਤੱਕ ਪੰਜਾਬ ਸਰਕਾਰ ਨੇ ਜਿਹੜਾ ਮੈਡੀਕਲ ਐਜੂਕੇਸ਼ਨ ਦੇ ਵਿੱਚ MBBS ਦੇ ਦਾਖਲੇ ਦੇ ਵਿੱਚ NRI ਸੀਟਾਂ ਦਾ ਇੱਕ ਬਦਲਾਅ ਕਰਿਆ ਤੇ ਬਦਲਾਅ ਦੀ ਨੋਟੀਫਿਕੇਸ਼ਨ 'ਚ ਕਿਹਾ ਹੈ ਕਿ ਜੇ ਸੀਟਾਂ NRI ਦੀਆਂ ਖਾਲੀ ਰਹਿ ਜਾਣ ਤਾਂ ਅਸੀਂ ਦੂਜੀਆਂ ਸਟੇਟਾਂ ਦੀਆਂ ਸੀਟਾਂ ਲੈ ਲਾਂਗੇ, ਦੂਜੀਆਂ ਸਟੇਟਾਂ ਦੇ NRI ਇੱਥੇ ਆ ਸਕਦੇ ਨੇ। ਦੂਜਾ ਉਹਦੇ ਵਿੱਚ ਇਹ ਵੀ ਹੈ ਕਿ NRI ਕੌਣ ਹੈ। NRI ਕੌਣ ਦੇ ਵਿੱਚ ਹੈ ਕਿ ਉਹਦਾ ਮਾਂ ਬਾਪ, ਪਹਿਲਾਂ ਮਾਂ ਬਾਪ ਹੀ ਹੁੰਦਾ ਸੀ, ਹੁਣ ਹੈ ਦਾਦਾ ਨਾਨਾ ਤੇ ਉਹਦਾ ਜਿਹੜਾ ਕੋਈ ਕਜ਼ਨ, ਚਾਚਾ ਤਾਇਆ, ਇਹ ਵੀ ਉਹਦੇ ਸਪਾਂਸਰ ਹੋ ਸਕਦੇ ਨੇ। ਪਰ ਇਹਦੇ ਵਿੱਚ ਸਾਰੇ ਚੀਜ਼ ਦੇਖੀ, ਇੱਕ ਤਾਂ ਉਂਝ ਹੀ ਨਲਾਇਕੀ ਹੈ ਨੋਟੀਫਿਕੇਸ਼ਨ 'ਚ ਹੀ, ਭੈਣ ਭਰਾ ਲਿਖੇ ਨਹੀਂ ਹੈਗੇ, ਕਜ਼ਨ ਲਿਖਤੇ। ਮਤਲਬ ਚਾਚੇ ਤਾਇਆਂ ਦੇ ਬੱਚੇ ਤਾਂ ਤੁਹਾਡੇ ਸਪਾਂਸਰ ਹੋ ਸਕਦੇ ਨੇ, ਤੁਹਾਡੇ ਸਕਾ ਭੈਣ ਭਰਾ ਸਪਾਂਸਰ ਨਹੀਂ ਹੋ ਸਕਦਾ। ਲੋਕ ਵਿਚਾਰੇ ਰੋ ਰਹੇ ਨੇ। ਇੱਥੋਂ ਇਹ ਪਤਾ ਲੱਗਦਾ ਹੈ ਵੀ ਦਾਖਲਿਆਂ ਦੇ ਵਿੱਚ ਨੀਤੀ ਚੰਗੀ ਆ ਮਾੜੀ ਆ ਉਸ ਤੇ ਨਾ ਵੀ ਜਾਂਦੇ ਹੋਏ ਵੀ ਦਾਖਲਿਆਂ 'ਚ ਧਾਂਦਲੀ ਜਾਂ ਬੇਧਿਆਨੀ ਜਾਂ ਬਿਨਾਂ ਮਤਲਬ ਕਹਿ ਲਈਏ ਅਸੀਂ ਵੀ ਗੈਰ ਜ਼ਿੰਮੇਵਾਰੀ ਉਹ ਕਿੰਨੀ ਹੈ। ਡਾਇਰੈਕਟਰ ਨੇ ਉਹਦੀ ਨੋਟੀਫਿਕੇਸ਼ਨ ਬਣਾਈ ਹੋਣੀ ਹੈ, ਸੈਕਟਰੀ ਨੇ ਦੇਖੀ ਹੋਣੀ ਹੈ ਤੇ ਉੱਤੇ ਜਾ ਕੇ ਉਹ ਮਿਨਿਸਟਰ ਕੋਲ ਗਈ ਹੋਣੀ ਹੈ, ਔਰ ਇਹ ਨੋਟੀਫਿਕੇਸ਼ਨ CM ਦੇ ਮਨਜ਼ੂਰੀ ਨਾਲ ਜਾਰੀ ਹੁੰਦੀ ਹੈ। ਮੈਂ ਮਹਿਕਮੇ 'ਚ ਰਿਹਾ, ਅਸੀਂ ਨੋਟੀਫਿਕੇਸ਼ਨ ਜਾਰੀ ਕਰਦੇ ਰਹੇ ਹਾਂ, ਮੈਂ ਯੂਨੀਵਰਸਿਟੀ 'ਚ ਰਿਹਾ, ਸਾਡੇ ਕੋਲ ਜਾਰੀ ਹੋ ਕੇ ਆਉਂਦੀਆਂ ਰਹੀਆਂ ਨੇ। ਸੋ ਇਹ ਐਡੇ ਵੱਡੇ ਪੱਧਰ ਦੇ ਉੱਤੇ ਜਾ ਕੇ ਵੀ ਜੇ ਇਹੋ ਜਿਹੀ ਕਹਿਰ ਕਾਫਰੀ ਹੋ ਰਹੀ ਹੈ, ਤੇ ਇਹ ਤੋਂ ਇੱਕ ਤਾਂ ਇਹ ਪਤਾ ਲੱਗਦਾ ਵੀ ਮੈਡੀਕਲ ਸਿੱਖਿਆ ਵਿਭਾਗ ਹੈ ਜਿਹੜਾ ਪੰਜਾਬ ਦਾ, ਉਹਦਾ ਬਾਬਾ ਆਦਮ ਇਰਾਦਾ ਕਿਹੋ ਜਿਹਾ, ਉਹਨਾਂ ਦੀ ਕੀ ਸੰਬੰਧ ਹੈ, ਕੀ ਕਰ ਰਹੇ। ਦੂਜਾ ਇਹ ਹੈ ਵੀ ਪੰਜਾਬ ਦੇ ਸਰਕਾਰੀ ਕਾਲਜਾਂ 'ਚ 30 ਸੀਟਾਂ ਨੇ NRI ਦੀਆਂ। ਉਹਨਾਂ ਸੀਟਾਂ, ਉਹ ਜਿਹੜੀਆਂ ਸੀਟਾਂ ਨੇ ਉਹ ਸਟੇਟ ਕੋਟੇ ਦੀਆਂ ਸੀਟਾਂ ਨੇ, ਯਾਨੀ ਕਿ ਪੰਜਾਬ ਸੁਪਰੀਮ ਕੋਰਟ ਦਾ ਇੱਕ ਫੈਸਲਾ ਹੈ ਜਿਹਦੇ 'ਚ 15% ਸੀਟਾਂ MBBS ਦੀਆਂ ਜਿਹੜੀਆਂ ਨੇ ਉਹ ਕੇਂਦਰ ਸਰਕਾਰ ਭਰੂਗੀ, ਕਿਸੇ ਵੀ ਰਾਜ ਤੋਂ ਆ ਸਕਦਾ ਉੱਥੇ ਬੱਚਾ, ਤੇ 85% ਸੀਟਾਂ ਸੂਬੇ ਦੇ ਕੋਟੇ ਦੀਆਂ ਨੇ। ਪਹਿਲਾਂ ਸਾਡੇ ਸੂਬੇ ਦੀਆਂ ਕੋਟੇ ਦੇ ਵਿੱਚ ਵੀ 17 ਰਾਜਾਂ ਦੇ ਬੱਚੇ ਆ ਜਾਂਦੇ ਸੀ ਤੇ ਸਾਨੂੰ ਇੱਥੇ ਚੰਡੀਗੜ੍ਹ 'ਚ ਵੀ ਦਾਖਲਾ ਨਹੀਂ ਮਿਲਦਾ ਸੀ, ਹਰਿਆਣੇ 'ਚ, ਹਿਮਾਚਲ 'ਚ, ਰਾਜਸਥਾਨ 'ਚ, ਦਿੱਲੀ 'ਚ, ਕਿਤੇ ਸਾਨੂੰ ਦਾਖਲਾ ਨਹੀਂ ਮਿਲਦਾ ਸੀ। ਫਿਰ ਮੈਂ ਉਦੋਂ ਡਾਇਰੈਕਟੋਰੇਟ ਸੀ ਤੇ ਅਕਾਲੀ BJP ਸਰਕਾਰ ਸੀ, ਮੈਂ ਉਸ ਵਕਤ ਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਪੁੱਛਿਆ, ਕਾਕਾ ਜੀ ਆਪਾਂ ਕਰ ਸਕਦੇ ਹਾਂ? ਮੈਂ ਕਿਹਾ ਹਾਂਜੀ, ਸੁਪਰੀਮ ਕੋਰਟ ਦਾ ਆਰਡਰ ਹੈ। ਅਸੀਂ ਕਰਿਆ, ਸਾਡੇ ਉੱਤੇ ਕੇਸ ਵੀ ਕਰਿਆ ਹਾਈ ਕੋਰਟ 'ਚ, ਅਸੀਂ ਉਹ ਕੇਸ ਜਿੱਤਿਆ, Damandeep Singh Makkar versus state of Punjab. ਤੇ ਉਹਦੇ ਨਾਲ ਇਹ ਹੈ ਕਿ 85% ਸੀਟਾਂ ਜਿਹੜੀਆਂ ਨੇ ਉਹ ਕੇਵਲ ਪੰਜਾਬ ਦੇ ਜਿਹੜੇ ਰੈਜ਼ੀਡੈਂਟ ਨੇ, ਜਿਹੜੇ ਪੰਜਾਬ ਦੇ NRI ਨੇ, ਜਿਨ੍ਹਾਂ ਨੇ ਉਹਨਾਂ ਨੂੰ ਹੀ ਮਿਲਦੀਆਂ ਨੇ। ਹੁਣ ਜਦ ਇਹਨਾਂ ਨੇ ਇਹ ਕਹਿਤਾ ਵੀ ਕਿਤੋਂ ਵੀ ਲੈ ਲਓ, ਇਹਦਾ ਮਤਲਬ ਜਿਹੜਾ ਸੁਪਰੀਮ ਕੋਰਟ ਨੇ ਸਾਨੂੰ ਹੱਕ ਦਿੱਤਾ ਸੀ, ਹੱਕ ਛੱਡਣਾ ਛੱਡ ਸਕਦੀ ਹੈ ਸਟੇਟ। ਸਟੇਟ ਭਾਵੇਂ ਕੱਲ੍ਹ ਨੂੰ ਇਹ ਕਹਦੇ ਪੰਜਾਬ ਦੀ, ਪੰਜਾਬ ਸਰਕਾਰ ਇਹ ਕਹਦੇ ਵੀ ਅਸੀਂ ਤਾਂ ਪੰਜਾਬ ਦਾ ਬੱਚਾ ਦਾਖਲ ਹੀ ਨਹੀਂ ਕਰਨਾ, ਅਸੀਂ ਤਾਂ ਬਾਹਰਲੇ ਦਾਖਲ ਕਰਾਂਗੇ ਦੂਜੇ ਵੀ, ਕਹੀ ਜਾਵੇ ਫਿਰ ਜੇ ਐਂ ਕਰਨਾ। ਜਦ ਉਹ 85% ਕੋਟਾ ਸਾਨੂੰ ਅਲਾਟਡ ਹੈ, ਗਵਰਨਮੈਂਟ ਆਫ ਇੰਡੀਆ ਦਾ ਫੈਸਲਾ ਹੋਇਆ ਹੋਇਆ ਹੈ, ਕੋਰਟ ਦਾ ਫੈਸਲਾ ਹੋਇਆ ਹੋਇਆ ਹੈ, ਤੇ ਉਹਦੇ ਵਿੱਚੋਂ ਅਸੀਂ ਦੂਜਿਆਂ ਨੂੰ ਕਿਉਂ ਦਈਏ, ਸਾਨੂੰ ਤਾਂ ਕੋਈ ਦਿੰਦਾ ਨਹੀਂ। ਇਹ ਜਿਹੜੀ ਗਲਤੀ, ਇਹ ਵੱਡੀ ਗੜਬੜ ਕਰੀ ਹੈ। ਸਰਕਾਰੀ ਕਾਲਜਾਂ ਦੀਆਂ NRI ਦੀਆਂ ਸੀਟਾਂ ਜਿਹੜੀਆਂ ਨੇ ਉਹ ਜਨਰਲ ਕੋਟੇ ਨੂੰ ਜਾਂਦੀਆਂ ਨੇ ਤੇ ਉਹ ਜਾਣੀਆਂ ਸੀਗੀਆਂ। ਉਹ ਸੀਟਾਂ ਦਾ ਜਿਹੜਾ ਹੈ ਸਟੇਟ ਕੋਟੇ ਦੀਆਂ ਉਹ ਸੀਟਾਂ ਨੇ, ਉਹਨਾਂ ਨੂੰ ਇਹਨਾਂ ਨੇ ਗੜਬੜ ਕਰੀ ਹੈ। ਹੁਣ ਪ੍ਰਾਈਵੇਟਾਂ ਦੀਆਂ ਸੀਟਾਂ ਦੇ ਉੱਤੇ ਰੌਲਾ ਪੈ ਗਿਆ ਇਹਨਾਂ ਦੇ ਆਪਸ ਵਿੱਚ, ਇਹ ਕੋਈ ਐਂ ਨਹੀਂ ਹੈ। ਜਦ ਇਹ ਰੌਲਾ ਪਿਆ ਤਾਂ ਇਹਨਾਂ ਨੇ, ਕਿਉਂਕਿ ਸਾਰੇ ਅਫਸਰ ਜਿਹੜੇ ਨੇ ਡਾਇਰੈਕਟੋਰੇਟ 'ਚ ਤੇ ਸੈਕਟਰੀਏਟ ਦੇ ਵਿੱਚ ਤੇ ਥੱਲੇ ਪ੍ਰਿੰਸੀਪਲ ਵੀ ਕਈ, ਉਹ ਜਿਹੜੇ ਨੇ ਉਹ ਸ਼ਡਿਊਲਡ ਕਾਸਟ ਨੇ। ਉਹਨਾਂ ਨੇ ਕਿਹਾ ਵੀ ਸਾਡੀਆਂ ਸੀਟਾਂ ਤੁਸੀਂ ਖਰਾਬ ਕਰੋਗੇ ਜੇ NRI ਨੂੰ ਐਂ ਦਿੱਤੀਆਂ।
ਹੁਣ ਆਹ ਮੇਰੇ ਸਾਹਮਣੇ ਆ ਮੈਂ ਚਾਰਟ ਦਿਖਾ ਰਿਹਾ, ਦੇਖ ਲਓ। ਇਹ ਚਾਰਟ ਦੇ ਵਿੱਚ ਮੈਨੇਜਮੈਂਟ ਕੋਟੇ ਦੇ ਵਿੱਚ 275 ਸੀਟਾਂ ਨੇ।
ਹੂੰ
ਉਹਨਾਂ 275 ਦੇ ਵਿੱਚੋਂ ਜਨਰਲ ਕੈਟਾਗਰੀ ਨੂੰ 55 ਸੀਟਾਂ ਨੇ ਤੇ ਸ਼ਡਿਊਲਡ ਕਾਸਟ ਨੂੰ 69 ਨੇ।
ਹੂੰ
ਸ਼ਡਿਊਲਡ ਕਾਸਟ ਦੀਆਂ ਸੀਟਾਂ ਤਾਂ ਵੈਸੇ ਟੋਟਲੀ 25% ਨੇ ਵੱਧ ਤੋਂ ਵੱਧ।
ਹੂੰ
ਉਹਨਾਂ ਨੂੰ 69 ਕਿਵੇਂ ਹੋ ਸਕਦੀਆਂ ਨੇ, ਜਦ ਕਿ ਜਨਰਲ ਕੈਟਾਗਰੀ ਨੂੰ 55 ਨੇ? ਫਿਰ ਜਨਰਲ ਕੈਟਾਗਰੀ ਨੂੰ 55 ਕਿਵੇਂ ਹੋ ਸਕਦੀਆਂ ਨੇ? ਇਹਦਾ ਮਤਲਬ ਕਿਤੇ ਵੱਡੀ ਠੱਗੀ ਜਨਰਲ ਕੈਟਾਗਰੀ ਦੀ, ਕਿਉਂਕਿ ਜਨਰਲ ਕੈਟਾਗਰੀ ਦਾ ਕੋਈ ਉੱਥੇ ਨੁਮਾਇੰਦਾ ਨਹੀਂ ਬੈਠਾ, ਉਹਦੇ ਨਾਂ ਮਾਰਤੀ ਤੇ NRI ਦੀਆਂ ਸੀਟਾਂ ਕਹਿੰਦਾ ਬਾਹਰਲੇ ਸੂਬਿਆਂ ਨੂੰ ਦੇ ਦਿਓ। ਸੋ ਇਸ ਕਰਕੇ ਇਹ ਪੰਜਾਬ ਸਰਕਾਰ ਨੇ ਵੱਡਾ ਘਪਲਾ ਕਰਿਆ। ਉਦੋਂ ਪਹਿਲਾਂ ਹੀ ਬੱਚੇ ਪਹਿਲਾਂ ਹੀ ਦੁਖੀ ਨੇ, ਕਿਉਂਕਿ NTA ਨੇ, ਨੈਸ਼ਨਲ ਟੈਸਟਿੰਗ ਏਜੰਸੀ ਨੇ ਪੇਪਰ ਲੀਕ ਕਰਿਆ।
ਹੂੰ ਬਿਲਕੁਲ।
ਪੇਪਰ ਲੀਕ ਕਰਕੇ 23 ਲੱਖ ਬੱਚੇ ਦਾ ਭਵਿੱਖ, ਉਹ 'ਚ ਨਾ ਸੁਪਰੀਮ ਕੋਰਟ ਨੇ ਕੁਛ ਕਰਿਆ, ਨਾ NTA ਨੇ ਕੁਛ ਕਰਿਆ। ਉਹ ਚੇਅਰਮੈਨ ਹੈ ਜਿਹੜਾ ਪਹਿਲਾਂ ਵਿਆਪਮ ਘੁਟਾਲੇ ਦਾ ਜ਼ਿੰਮੇਵਾਰ ਹੈ ਮੱਧ ਪ੍ਰਦੇਸ਼ ਵਿੱਚ, ਜਿਹਦੇ 40 ਦੇ 40 ਗਵਾਹ ਮਰ ਗਏ। ਸੋ ਜਿੱਥੇ ਕਾਬੇ ਚੋਂ ਕੁਫਰ ਨਿਕਲਦਾ ਹੋਵੇ, ਜਿੱਥੇ ਕਲਕੱਤੀ ਰਾਜੇ ਕਸਾਈ ਹੋ ਜਾਣ, ਉੱਥੇ ਤੁਸੀਂ ਕੀ ਕਰੋਗੇ? ਰਾਜੇ ਸਿੰਘ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਇਹ ਇਹਨਾਂ ਦਾ ਹਾਲ ਹੋ ਗਿਆ। ਕੇਂਦਰ ਦੇ ਵਿੱਚ ਵੀ ਇਹੀ ਕੁਛ ਹੈ ਇਸੇ ਦਾਖਲੇ ਦੇ ਬਾਰੇ, ਇੱਥੇ ਵੀ ਇਹੀ ਹੈ। ਮੈਂ ਯੂਨੀਵਰਸਿਟੀ ਦਾ ਰਜਿਸਟਰਾਰ ਰਿਹਾ, ਪੇਪਰ ਲੀਕ ਹੁੰਦਾ ਸੀ ਪਹਿਲਾਂ ਹਰ ਸਾਲ।
ਹੂੰ
ਮੈਂ ਜਾਣ ਸਾਰ ਕਿਹਾ ਵੀ ਕਿਹੜਾ ਮਾਈ ਦਾ ਲਾਲ ਹੈ ਪੇਪਰ ਲੀਕ ਕਰ ਦੂ, 3 ਸਾਲ ਪੇਪਰ ਲੀਕ ਕੋਈ ਕੱਢ ਕੇ ਦਿਖਾਵੇ। ਐ ਨਹੀਂ ਹੁੰਦਾ, ਇਹ ਰਲ ਕੇ ਕਰਦੇ ਨੇ, ਪੈਸੇ ਲੈਂਦੇ ਨੇ। ਔਰ ਇੱਥੇ ਵੀ ਜਿਹੜੀਆਂ NRI ਦੀਆਂ ਸੀਟਾਂ ਨੇ, ਇਹ ਗੜਬੜ ਕਰੀ ਹੈ ਇਹਨਾਂ ਨੇ। ਔਰ ਬਹਾਨਾ ਕੀ ਲਾਉਂਦੇ ਨੇ ਮੰਤਰੀ, ਕਿਉਂਕਿ ਇਹ ਤੋਂ ਪਤਾ ਲੱਗਦਾ ਵੀ ਮੰਤਰੀ ਵਿੱਚ ਸ਼ਾਮਲ ਹੈ, ਮੁੱਖ ਮੰਤਰੀ ਸ਼ਾਮਲ ਹੈ।
ਹੂੰ
ਕਹਿੰਦੇ ਜੀ ਸੁਪਰੀਮ ਕੋਰਟ ਦਾ ਫੈਸਲਾ ਸੀ। ਆਹ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਕਹਿੰਦੇ ਨੇ, ਜਿਹੜਾ ਮੰਤਰੀ ਲੋਕਾਂ ਨੂੰ ਦਿਖਾਉਂਦਾ ਫਿਰਦਾ ਹੈ, ਉਹਦੇ ਉੱਤੇ ਆਹ ਚਿੱਠੀ ਹੈ। ਇਹ ਚਿੱਠੀ ਹੈਗੀ ਹੈ 6 ਅਗਸਤ ਦੀ, 6/8/24 ਦੀ।
ਹੂੰ
ਇਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜੇ ਕੋਈ ਬੱਚਾ ਪਹਿਲਾਂ ਉਹਨੇ ਆਪਦੇ ਆਪ ਨੂੰ NRI ਨਹੀਂ ਕਿਹਾ, ਉਹ ਭਾਰਤ ਦਾ ਵਾਸੀ ਹੈਗਾ ਪੰਜਾਬ ਦਾ, ਪਰ ਉਹ NRI ਵੀ ਹੈ, ਉਹ ਆਪਦਾ ਹੁਣ NRI ਬਣ ਸਕਦਾ।
ਹੂੰ
ਉਹਨੇ ਕਿਸੇ ਨੇ ਰਿਟ ਪਾਈ, ਉਹਨਾਂ ਨੇ ਆਖਿਆ ਹਾਂ ਤੂੰ ਬਣ ਸਕਦਾ NRI, ਵੀ ਕਿਉਂਕਿ ਤੇਰਾ ਤਾਂ ਬਣਦਾ ਹੀ NRI, ਤੂੰ ਪਹਿਲਾਂ ਨਹੀਂ ਕਲੇਮ ਕਰਿਆ, ਉਹ ਵੱਖਰੀ ਗੱਲ ਹੈ, ਤੂੰ ਵਿੱਚ ਵੀ ਕਲੇਮ ਕਰ ਸਕਦਾ।
ਹੂੰ
ਤੇ ਇੱਥੇ ਕਲੇਮ ਦਾ ਸਵਾਲ ਹੀ ਨਹੀਂ ਹੈ। ਇੱਥੇ ਤਾਂ ਸਵਾਲ ਇਹ ਹੈ ਕਿ ਬਾਹਰਲਿਆਂ ਨੂੰ ਐਡਮਿਸ਼ਨ ਦੇਣ ਦਾ ਸਵਾਲ ਹੈ। ਪੰਜਾਬ ਦੇ ਸੂਬੇ ਦਾ ਕਰੇ ਕਲੇਮ, ਉਹਨੂੰ ਕੌਣ ਰੋਕਦਾ?
ਹੂੰ
ਜੇ ਉਹਨੂੰ ਰੋਕਦੇ ਸੀ ਜੇ ਗਲਤ ਸੀਗੇ ਪਹਿਲਾਂ ਹੀ, ਜਦ ਸਰਕਾਰ ਦੀ ਚਿੱਠੀ ਸੀ। ਦੂਜਾ ਇਹਨਾਂ ਨੇ ਆਖਿਆ ਇੱਕ ਮੱਧ ਪ੍ਰਦੇਸ਼ ਦਾ ਫੈਸਲਾ ਦੱਸਿਆ। ਮੱਧ ਪ੍ਰਦੇਸ਼ ਦਾ ਫੈਸਲਾ ਇਹ ਸੀ ਕਿ ਤੁਹਾਡੀਆਂ ਸੀਟਾਂ ਭਰੀਆਂ ਨਹੀਂ ਹੈ ਇਹ ਮੈਨੇਜਮੈਂਟ ਕੋਟੇ ਦੀ ਜਾਂ NRI ਦੀਆਂ, 30 ਸਤੰਬਰ ਆ ਗਿਆ, 30 ਲਾਸਟ ਡੇਟ ਹੁੰਦੀ ਹੈ, ਕੋਈ ਨਹੀਂ ਤੁਸੀਂ ਹੁਣ ਭਰ ਲਓ।
ਹੂੰ
ਉਹਨਾਂ ਨੂੰ ਟਾਈਮ ਦੇਤਾ ਕਿ ਜੇ ਨਾ ਭਰਨ ਫਿਰ ਤੁਸੀਂ ਸਰਕਾਰ ਕੋਲ ਆਪਦੀ ਅਪਰੋਚ ਕਰਿਓ ਕਿ ਉਹ ਤੁਹਾਡੀਆਂ ਫੀਸਾਂ ਦਾ ਕੋਈ ਪ੍ਰਬੰਧ ਕਰਨ। ਇਹ ਦੂਜਾ ਸੀ। ਤੀਜਾ, ਇਹਨਾਂ ਨੇ ਪਹਿਲਾਂ ਕੋਸ਼ਿਸ਼ ਕਰੀ ਇਹ ਕਢਾ ਲੈਣ ਆਪਣੀਆਂ ਫਾਈਲਾਂ। ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਬਾਬੇ ਨੇ ਕਿਹਾ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਆਪਣੇ ਆਮ ਕਹਿੰਦੇ ਹੁੰਦੇ, ਮੂੰਹ ਵਿੱਚ ਰਾਮ ਰਾਮ ਤੇ ਬਗਲ ਵਿੱਚ ਛੁਰੀ। ਇਹ ਮੰਤਰੀ ਸਾਹਿਬ ਲੋਕਾਂ ਨੂੰ ਇਹ ਦਿਖਾ ਰਹੇ ਨੇ, ਪੱਤਰਕਾਰਾਂ ਨੂੰ ਦਿਖਾ ਰਹੇ ਨੇ ਕਿ ਦੇਖੋ ਜੀ, ਤੁਸੀਂ ਸਾਡੇ ਖਿਲਾਫ ਐਵੇਂ ਕੱਢੀ ਜਾਂਦੇ ਹੋ, ਇਹ ਤਾਂ ਹਾਈ ਕੋਰਟ 'ਚ ਕੇਸ ਪਿਆ ਹੋਇਆ ਸੀ, ਸੁਪਰੀਮ ਕੋਰਟ ਦਾ ਫੈਸਲਾ ਹੋਇਆ ਸੀ, ਹਾਈ ਕੋਰਟ ਦੇ ਕੇਸ ਕਰਕੇ ਅਸੀਂ ਤਾਂ ਕਰਿਆ। ਮੰਤਰੀ ਸਾਹਿਬ, ਜੇ ਹਿੰਮਤ ਹੈ, ਜੇ ਕੋਈ ਵੀ ਉਹ ਲੋਕਾਂ ਦੇ ਵਿੱਚ ਜਵਾਬਦੇਹ ਸਮਝਦੇ ਨੇ ਆਪਦੇ ਆਪ ਨੂੰ, ਫਾਈਲਾਂ ਚੁੱਕਦੇ ਹੋਣ, ਜਿਹੜੇ ਪਲੇਟਫਾਰਮ ਤੇ ਚਾਹੁੰਦੇ ਨੇ, ਜਿਹੜੇ ਮੰਚ ਤੇ ਚਾਹੁੰਦੇ ਨੇ, ਉਸ ਮੰਚ ਤੇ ਬੈਠ ਜਾਣ, ਆਪਦੇ ਅਫਸਰਾਂ ਨੂੰ ਸਾਰਿਆਂ ਨੂੰ ਬਿਠਾ ਲੈਣ। ਭਗਵੰਤ ਮਾਨ ਵਰਗਾ ਮੈਂ ਉਹ ਨਹੀਂ ਮੰਨ ਰਿਹਾ ਵੀ ਮੈਂ ਤਾਂ ਉਹਦੀ ਜ਼ਬਾਨੀ ਬੋਲੂੰਗਾ, ਮੈਂ ਤਾਂ ਲੈ ਕੇ ਤਾਂ ਕਾਗਜ਼ ਹੀ ਜਾਊਂਗਾ। ਉਹ ਆਪਦੇ ਕਾਗਜ਼ ਲੈ ਆਉਣ, ਜਿੱਦੇ ਮਰਜ਼ੀ ਕਰ ਲੈਣ, ਜਿਹੜੇ ਮਰਜ਼ੀ ਮੰਚ ਤੇ ਕਰ ਲੈਣ, ਮੁੱਖ ਮੰਤਰੀ ਬਹਿ ਜੇ, ਮੰਤਰੀ ਬਹਿ ਜੇ, ਸੈਕਟਰੀ ਬਹਿ ਜੇ, ਮੁੱਖ ਸਕੱਤਰ ਬਹਿ ਜੇ, ਜੇ ਉਹ ਜਿਹੜਾ ਲੋਕਾਂ ਨੂੰ ਦਿਖਾਉਂਦਾ ਫਿਰਦੇ ਨੇ ਮੰਤਰੀ, ਉਹਨੂੰ ਉਹ ਸਾਬਤ ਕਰ ਜਾਣ ਵੀ ਉਹਨਾਂ ਦੀ ਗੱਲ ਠੀਕ ਹੈ, ਤਾਂ ਮੈਂ ਦੇਣਦਾਰ, ਜਿਹੜੀ ਸਜ਼ਾ ਦੇਣੀ ਚਾਹੁੰਦੇ ਦੇਣ। ਨਾ ਮੈਂ ਉਹਦੀ ਅਪੀਲ ਕਰਾਂਗਾ, ਨਾ ਦਲੀਲ ਕਰਾਂਗਾ, ਨਾ ਇਹ ਕਹਾਂਗਾ ਵੀ ਮੇਰੇ ਨਾਲ ਨਜਾਇਜ਼ ਕਰੀ ਯਾਰ, ਮੈਨੂੰ ਛੱਡ ਦੇਣਾ ਚਾਹੀਦਾ। ਜੇ ਮੈਂ ਉਹਨਾਂ ਨੂੰ ਕਹਿ ਸਕਦਾ ਵੀ ਉਹ ਗਲਤ ਕਰਦੇ ਨੇ, ਤਾਂ ਉਹਨਾਂ ਨੂੰ ਹੱਕ ਹੈ ਕਿ ਫਿਰ ਜੇ ਮੈਂ ਗਲਤ ਬੋਲਾਂ ਤਾਂ ਮੈਨੂੰ ਸਜ਼ਾ ਵੀ ਦੇਣ। ਪਰ ਉਹ ਗਲਤ ਬਿਆਨੀ ਕਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਜਿੱਥੇ ਮੰਤਰੀ ਗੁੰਮਰਾਹ ਕਰਨ ਲੱਗ ਜੇ, ਉਹਦਾ ਫਿਰ ਤੁਸੀਂ ਕੀ ਕਹੋਗੇ? ਕਹਿੰਦੇ ਜੀ ਇੱਕ ਰਿਟ ਪੈ ਗਈ। ਇਹ ਤਾਂ ਰਿਟ ਦੇ ਫੈਸਲੇ ਨਾਲ ਅਸੀਂ ਕਰ ਰਹੇ ਹਾਂ। ਆਹ ਰਿਟ ਹੈ। ਇਹ ਰਿਟ ਕੀ ਹੈ? ਰਿਟ ਪਾਈ ਹੈ 14/8 ਨੂੰ, 14 ਅਗਸਤ ਨੂੰ, ਦਲਵੀਰ ਸਿੰਘ ਕੋਈ ਬੱਚਾ, ਉਹਨੇ ਪਾਈ ਹੈ। ਉਹਨੇ ਕਿਹਾ ਵੀ ਮੈਂ NRI ਚ ਮੈਨੂੰ ਕੰਸੀਡਰ ਕਰਿਆ ਜਾਵੇ। NRI ਚ ਕੰਸੀਡਰ ਕਰਿਆ ਜਾਣਾ, NRI ਚ ਉਹਦਾ ਪਾਤਰਤਾ ਮੰਨਣੀ ਹੋਰ ਗੱਲ ਹੈ। ਆਹ ਜਿਹੜੀਆਂ ਬਾਹਰਲੇ ਸੂਬਿਆਂ ਦੀਆਂ ਸੀਟਾਂ ਤੇ ਸਵਾਲ ਹੀ ਨਹੀਂ ਖੜਾ ਹੋਇਆ ਹੋਇਆ। ਪਹਿਲੀ ਗੱਲ ਇਹ ਹੈ, ਸੋ ਗੁੰਮਰਾਹ ਕਰ ਰਹੇ ਨੇ। ਦੂਜਾ, ਆਹ ਉਹਦੇ ਚ ਆਰਡਰ ਹੈ, ਇਹ ਆਰਡਰ ਮੈਂ ਦਿਖਾ ਰਿਹਾ। ਇਹ ਆਰਡਰ 'ਚ ਲਿਖਿਆ ਹੈ ਵੀ ਜਿਹੜੀ 16/8 ਨੂੰ ਕਾਉਂਸਲਿੰਗ ਹੋਣੀ ਹੈ, ਕਿਉਂਕਿ 14/8 ਨੂੰ ਆਰਡਰ ਹੋਇਆ ਹੈ, ਉਹਦੇ 'ਚ ਇਹਨੂੰ ਹਿੱਸਾ, ਇਹਨੂੰ ਪਾਰਟੀਸਪੇਟ ਕਰਨ ਦਿੱਤਾ ਜਾਵੇ, ਇਹਨੂੰ ਸ਼ਾਮਲ ਕੀਤਾ ਜਾਵੇ, ਪਰ ਉਹਦਾ ਫੈਸਲਾ, ਉਹਦਾ ਰਿਜ਼ਲਟ ਨਾ ਕੱਢਿਆ ਜਾਵੇ। ਰਿਜ਼ਲਟ ਉਦੋਂ ਕੱਢਿਆ ਜਾਵੇ ਜਦ ਇਹ ਕੋਰਟ ਫੈਸਲਾ ਕਰੇ। ਤੇ ਦੂਜੀ ਗੱਲ ਇਹ ਕਿ ਥੱਲੇ ਆਹ ਲਾਈਨ ਮੈਂ ਪੀਲੀ ਕਰੀ ਹੈ। ਇੱਕ ਹੁੰਦਾ ਹੈ ਵੀ ਜਦ ਕਿਸੇ ਦੇ ਹੱਕ 'ਚ ਕੋਈ ਅੰਤਰਿਮ ਹੁਕਮ ਹੋ ਜੇ ਤਾਂ ਬਾਅਦ 'ਚ ਕਹਿੰਦਾ ਦੇਖੋ ਜੀ ਮੈਨੂੰ ਹੁਕਮ ਸੀ, ਮੈਨੂੰ ਇਹਦਾ ਫਾਇਦਾ ਦਿਓ। ਕੋਰਟ ਨੇ ਸਪਸ਼ਟ ਲਿਖਤਾ ਵੀ ਇਸ ਹੁਕਮ ਨਾਲ ਉਹ ਬਾਅਦ ਦੇ ਵਿੱਚ ਕੋਈ ਵੀ ਫਾਇਦਾ ਨਹੀਂ ਲੈ ਸਕੇਗਾ। ਇਹ 'ਚ ਲਿਖਿਆ ਹੈ, "The petitioner shall not derive any equity from this order." ਇੱਕ ਵਿਅਕਤੀ ਵਾਸਤੇ ਆਰਡਰ ਹੈ, ਉਹਦੇ 'ਚ ਸਪਸ਼ਟ ਲਿਖਿਆ ਹੈ, ਉਹ ਆਰਡਰ ਇਸ ਵਾਸਤੇ ਹੈ ਕਿ NRI ਮੈਨੂੰ ਮੰਨੋ। ਤੇ ਇਹ ਬਾਕੀ ਸੂਬਿਆਂ ਦੇ ਜਿਹੜੇ NRI ਦਾਖਲ ਕਰਨ ਦਾ ਕਿੱਥੋਂ ਆ ਗਿਆ? ਜੇ ਮੰਤਰੀ ਐਡਾ ਵੱਡਾ ਗੁੰਮਰਾਹ ਕਰ ਸਕਦਾ ਹੈ ਲੋਕਾਂ ਨੂੰ, ਘੱਟੋ ਘੱਟ ਇਹ ਤਾਂ ਮੰਨ ਲੈਣ ਨਾ ਵੀ ਹਾਂ ਯਾਰ ਅਸੀਂ ਕਰਿਆ।
ਲੋਕਾਂ 'ਚ ਹੁਕਮਰਾਨ ਉਹ ਹੁੰਦਾ ਜਿਹੜਾ ਜਾ ਕੇ ਪਹਿਲਾਂ ਫੈਸਲਾ ਸੋਚ ਸਮਝ ਕੇ ਲੈਂਦਾ ਹੈ, ਫਿਰ ਲੋਕਾਂ ਛਾਤੀ ਤਾਣ ਕੇ ਕਹਿੰਦਾ ਹਾਂ ਅਸੀਂ ਫੈਸਲਾ ਲਿਆ। ਜਿਹੜੇ ਇਹੋ ਜਿਹੇ ਡਰੂ ਹੁਕਮਰਾਨ ਨੇ, ਜਿਹੜੇ ਲੋਕਾਂ ਨੂੰ ਇੰਨਾ ਗੁੰਮਰਾਹ ਕਰਦੇ ਨੇ, ਜਿਨ੍ਹਾਂ ਦੇ ਕੋਲ ਹਿੰਮਤ ਨਹੀਂ ਕਹਿਣ ਦੀ ਵੀ ਹਾਂ ਯਾਰ ਇਹ ਅਸੀਂ ਕਰਿਆ।
ਹੂੰ
ਤੁਸੀਂ ਲੋਕਾਂ ਨੂੰ ਆਹ ਤਿੰਨ ਕਿਸੇ ਪੱਤਰਕਾਰ ਨੂੰ ਭੇਜੇ ਨੇ, ਇਹ ਤਿੰਨ ਜਿਹੜੇ ਚਿੱਠੀਆਂ ਭੇਜੇ ਨੇ, ਤਿੰਨ ਚਿੱਠੀਆਂ ਮੈਂ ਪ੍ਰਿੰਟ ਆਊਟ ਕਰ ਲਏ ਨੇ, ਕਿਉਂਕਿ ਜੇ ਮੈਂ ਇੰਟਰਵਿਊ ਦਿੱਤੀ ਆ ਕੱਲ੍ਹ ਨੂੰ ਤੁਹਾਨੂੰ ਪੁੱਛਣਗੇ ਤੇ ਤੁਸੀਂ ਤਾਂ ਮੈਨੂੰ ਹੀ ਕਹਿਣਾ ਕਿ ਡਾਕਟਰ ਸਾਹਿਬ ਉਹ ਤਾਂ ਆ ਕਹਿੰਦੇ ਨੇ, ਫਿਰ ਜਵਾਬ ਤਾਂ ਮੈਂ ਦੇਣਾ।
ਹੂੰ ਹੂੰ ਹੂੰ
ਤੇ ਜੇ ਮੈਂ ਇੱਥੇ ਗੱਪ ਮਾਰਾਂਗਾ ਤੇ ਕੱਲ੍ਹ ਨੂੰ ਮੇਰੀ ਕਾਹਦੀ ਇੱਜ਼ਤ ਹੈ? ਔਰ ਤੁਹਾਡੇ ਚੈਨਲ ਦੇ ਉੱਤੇ ਤੁਹਾਡੇ ਚੈਨਲ ਦੀ ਵੀ ਇੱਕ ਇੱਜ਼ਤ ਹੈ। ਜੇ ਉੱਥੇ ਇਹੋ ਜਿਹਾ ਬੰਦਾ ਆ ਕੇ ਜਿਹੜਾ ਗੱਪ ਮਾਰ ਜੇ ਆ ਕੇ ਵੀ ਮੈਂ ਬੁੱਧੀਜੀਵੀ ਹਾਂ ਜੀ, ਮੈਂ ਗੱਪ ਮਾਰਤਾ ਫਿਰ ਕੀ ਹੋ ਗਿਆ?
ਹੂੰ
ਬਿਲਕੁਲ ਨਹੀਂ। ਜ਼ਿੰਮੇਵਾਰੀ ਹੈ, ਤੁਹਾਡੀ ਵੀ ਜ਼ਿੰਮੇਵਾਰੀ ਹੈ, ਮੇਰੀ ਵੀ ਜ਼ਿੰਮੇਵਾਰੀ ਹੈ, ਤੁਹਾਡੀ ਵੀ ਇੱਜ਼ਤ ਹੈ, ਮੇਰੀ ਵੀ ਇੱਜ਼ਤ ਹੈ। ਕਿ ਇਸੇ ਤਰ੍ਹਾਂ ਮੰਤਰੀ ਨੂੰ ਇਹ ਸਮਝਣਾ ਚਾਹੀਦਾ ਹੈ, ਮੰਤਰੀ ਦੀ ਵੀ ਕੋਈ ਇੱਜ਼ਤ ਹੈਗੀ ਹੈ। ਪਰ ਜੇ ਆਪਦੀ ਇੱਜ਼ਤ ਕੋਈ ਆਪ ਹੀ ਨਾ ਰੱਖੇ ਫਿਰ ਆਪਾਂ ਕੀ ਕਰਾਂਗੇ? ਇੱਕ ਪੰਜਾਬੀ ਚ ਅਖਾਣ ਹੈ, ਜਿਹਨੇ ਲਾਤੀ ਲੋਈ ਉਹਦਾ ਕੀ ਕਰੇ ਕੋਈ।
ਹੂੰ
ਇਹ ਹੈਗਾ ਇਹਦੇ ਉੱਤੇ ਦਾਖਲਿਆਂ ਦੇ ਉੱਤੇ, ਦਾਖਲਿਆਂ ਤੇ ਘਪਲੇਬਾਜ਼ੀ ਹੈ। ਪਿਛਲੇ ਸਾਲ ਮੰਤਰੀ ਨੇ ਗੁੰਮਰਾਹ ਕਰਿਆ, ਲੋਕਾਂ ਨੂੰ ਕਿਹਾ ਕਿ ਅਸੀਂ ਕੋਈ ਨਹੀਂ, ਭਾਰਤ ਸਰਕਾਰ ਨੇ ਚਿੱਠੀ ਕੱਢੀ ਵੀ ਜਿਹਦਾ 0 ਨੰਬਰ ਵੀ ਨਹੀਂ ਆਇਆ, -200 ਨੰਬਰ ਆਇਆ ਹੈ, ਉਸ ਨੂੰ MD ਚ ਦਾਖਲਾ ਦੇ ਦਿਓ, MD MS ਚ ਦਾਖਲਾ ਦੇ ਦਿਓ, ਜਿਹੜਾ ਜ਼ੀਰੋ ਵੀ ਨਹੀਂ ਲੈ ਸਕਦਾ, ਜ਼ੀਰੋ ਤੋਂ ਵੀ ਥੱਲੇ ਹੈ।
ਹੂੰ ਜੀ। ਹੂੰ
ਤੇ ਮੰਤਰੀ ਨੇ ਬਿਆਨ, ਕਿਉਂਕਿ ਇਹਨੂੰ ਇਹ ਤਾਂ ਹੋ ਨਹੀਂ ਸਕਦਾ ਵੀ ਮੰਤਰੀ ਨੂੰ 0 ਪਰਸੈਂਟਾਈਲ ਦਾ ਮਤਲਬ ਨਾ ਪਤਾ ਹੋਵੇ।
ਹੂੰ
ਪਰ ਜੇ ਨਹੀਂ ਪਤਾ ਫਿਰ ਤਾਂ ਬਹੁਤ ਮਾੜੀ ਗੱਲ ਹੈ। ਡਾਕਟਰ ਹੈ, ਐਡਾ ਵੱਡਾ MD ਕਰੀ ਹੋਈ ਹੈ, ਅੱਖਾਂ ਦਾ ਸਪੈਸ਼ਲਿਸਟ ਹੈ, ਲੀਡਰ ਰਿਹਾ ਡਾਕਟਰਾਂ ਦਾ ਵੀ ਹੈ, ਆਮ NGO 'ਚ ਵੀ ਕੰਮ ਕਰਦਾ ਰਿਹਾ ਹੈ, ਤੇ ਜੇ ਉਹਨੂੰ ਨਹੀਂ ਪਤਾ ਤੇ ਫਿਰ ਹੋਰ ਕਿਹਨੂੰ ਪਤਾ ਹੋਊਗਾ? ਤੇ ਜੇ ਪਤੇ ਹੁੰਦੇ ਗਲਤ ਬਿਆਨੀ ਕਰਦਾ ਫਿਰ ਤਾਂ ਬਈ ਇਦੋਂ ਵੱਡੀ ਤਾਂ ਕੋਈ ਮਾੜੀ ਗੱਲ ਹੋ ਨਹੀਂ ਸਕਦੀ। ਸੋ ਦੋਨੇ ਪਾਸੇ ਮਾੜੀ ਗੱਲ ਹੈ ਇਹ। ਇਹ ਮੰਤਰੀ ਨੂੰ ਨਹੀਂ ਕਰਨਾ ਚਾਹੀਦਾ। ਪਹਿਲੀ ਵਾਰੀ ਮੰਤਰੀ ਬਣਿਆ ਕਿ ਇਹਦਾ ਫਰਜ਼ ਬਣਦਾ ਸੀ ਲੋਕਾਂ ਦੇ। ਮੈਂ ਮੰਤਰੀ ਇਹ ਤਾਂ ਪੜ੍ਹਿਆ ਲਿਖਿਆ ਡਾਕਟਰ ਹੈ, ਮੈਂ ਬਿਲਕੁਲ ਘੱਟ ਪੜ੍ਹੇ ਲਿਖੇ ਮੰਤਰੀਆਂ ਨੂੰ ਮਿਲਿਆ ਹੋਇਆ, ਦੇਖਿਆ, ਪਰ ਉਹ ਗੱਲਾਂ ਇੰਨੀ ਸਪਸ਼ਟ ਕਰਦੇ ਸੀ, ਸਿੱਧੀ ਗੱਲ ਕਰਦੇ ਸੀ ਵੀ ਆਹ ਹੈ, ਇਹ ਐਂ ਹੋਣਾ ਮੈਰਿਟ ਦੇ ਉੱਤੇ।
ਹੂੰ
ਮੈਂ ਇੱਕ ਛੋਟੀ ਜਿਹੀ ਗੱਲ ਦਰਸ਼ਕਾਂ ਵਾਸਤੇ ਸੁਣਾਉਣੀ ਚਾਹੁੰਦਾ। ਇਹਨੇ ਤਾਂ ਮੈਰਿਟ ਤੋੜੀ ਹੈ, ਔਰ ਤੋੜੀ ਕਿੱਥੇ ਹੈ?
ਹੂੰ
ਡਾਕਟਰਾਂ ਦੀ ਦਾਖਲੇ ਦੇ ਵਿੱਚ। 1978 ਦੀ ਗੱਲ ਹੈ, JBT 'ਚ ਦਾਖਲੇ ਹੋਣੇ ਸੀ,
ਜੀ।
ਆ ਜਿਹੜਾ ਪ੍ਰਾਇਮਰੀ ਟੀਚਰਾਂ ਵਾਸਤੇ ਕੋਰਸ ਹੁੰਦਾ।
ਹਾਂਜੀ।
ਸੁਖਜਿੰਦਰ ਸਿੰਘ ਸਿੱਖਿਆ ਮੰਤਰੀ ਹੁੰਦੇ ਸੀ, ਤੇ ਮੈਨੂੰ ਕਿਸੇ ਨੇ ਦੱਸਿਆ ਵੀ ਸੰਗਰੂਰ ਜ਼ਿਲ੍ਹੇ ਦਾ DO ਹੈ ਜਿਹੜਾ, ਉਹ ਕਹਿੰਦਾ ਜਿਹੜਾ ਪਹਿਲਾਂ ਆਜੂ ਮੈਂ ਤਾਂ ਉਹਨੂੰ ਦਾਖਲ ਕਰ ਦੇਣਾ, ਮੈਰਿਟ ਦਾ ਕੋਈ ਮਤਲਬ ਨਹੀਂ।
ਹੂੰ। ਸੁਖਜਿੰਦਰ ਸਿੰਘ ਜਿਹੜੇ ਸੁਖਪਾਲ ਖਹਿਰਾ ਦੇ ਫਾਦਰ ਸਾਹਿਬ, ਉਹਨਾਂ ਦੀ ਗੱਲ ਕਰ ਰਹੇ?
ਹਾਂਜੀ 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 ਹਾਂਜੀ, ਉਹੀ ਸੀ। ਤੇ ਮੈਂ ਉਹਨਾਂ ਨੂੰ, ਮੈਨੂੰ ਕਹਿੰਦਾ, ਮੈਂ ਕਿਹਾ ਐਂ ਕਿਵੇਂ ਕਰ ਦੇਣਗੇ? ਮੈਂ ਮਿਲਿਆ, ਜਦ ਮੈਂ ਗਿਆ ਮੈਨੂੰ ਕਹਿੰਦੇ ਤੂੰ ਕੀ ਕੰਮ ਕਰ, ਇਹ ਐਂ ਕਿਵੇਂ ਹੋ ਜਾਊਗਾ? ਮੈਂ ਜੀ ਹੋ ਰਿਹਾ, ਹੁਣ ਮੈਂ ਕੀ ਕਰਾਂ?
ਹੂੰ
ਤੂੰ ਕੀ ਕਰਦਾ? ਮੈਂ ਡਾਕਟਰ ਹਾਂ। ਕਹਿੰਦੇ ਸਰਕਾਰੀ ਡਾਕਟਰ ਹੈ? ਮੈਂ ਕਿਹਾ ਹਾਂ। ਕਹਿੰਦੇ ਤੈਨੂੰ ਡਿਸਮਿਸ ਕਰਾ ਦੂੰਗਾ ਜੇ ਗੱਲ ਤੇਰੀ ਝੂਠੀ ਹੋਈ। ਮੈਂ ਕਿਹਾ ਮੈਂ ਲਿਖ ਕੇ ਦੇ ਦਿੰਦਾ।
ਉਸੇ ਵਕਤ ਉਹਨਾਂ ਨੇ DO Sangrur ਨੂੰ ਫੋਨ ਮਾਰਿਆ। ਉਹ ਕਹਿੰਦਾ ਜਿਹੜਾ ਪਹਿਲਾਂ ਆ ਜੇ, ਉਹਨੂੰ ਕਹਿੰਦੇ ਦੇਗ ਵੰਡ ਰਿਹਾ ਵੀ ਜਿਹੜਾ ਪਹਿਲਾਂ ਆ ਜੇ ਲੈ ਜੇ, ਜਿਹੜਾ ਰਾਤ ਨੂੰ ਆ ਜੇ, ਜਿਹੜਾ ਤੁਹਾਨੂੰ ਪੈਸੇ ਦੇ ਜੇ, ਜਿਹੜਾ ਧੱਕੇ ਨਾਲ ਖੜ ਜੇ, ਜਿਹੜਾ ਕਿਸੇ ਦਾ ਰਿਸ਼ਤੇਦਾਰ ਆ ਜੇ, ਫਿਰ ਉਹ ਪਹਿਲਾਂ ਆ ਗਿਆ ਹੋ ਗਿਆ, ਫਿਰ ਉਹ ਮੈਰਿਟ ਹੋ ਗਈ, ਮੈਰਿਟ ਤੇ ਦਾਖਲਾ ਕਰੀਂ, ਨਹੀਂ ਤੈਨੂੰ ਡਿਸਮਿਸ ਕਰ ਦੂੰਗਾ। ਫਿਰ ਮੈਨੂੰ ਕਿਹਾ ਡਾਕਟਰ ਸਾਹਿਬ, ਜਾਓ ਡਾਕਟਰ ਸਾਹਿਬ, ਦਾਖਲਾ ਮੈਰਿਟ ਤੇ ਹੋਊਗਾ। ਇਹ ਹੁੰਦੇ ਨੇ ਫੈਸਲੇ, ਇਹੋ ਜਿਹੇ ਫੈਸਲੇ ਨਹੀਂ ਹੁੰਦੇ। ਔਰ ਸੁਖਜਿੰਦਰ ਸਿੰਘ ਇਹਨਾਂ ਜਿੰਨੇ ਪੜ੍ਹੇ ਹੋਏ ਨਹੀਂ ਸੀਗੇ ਜਿੰਨੇ ਬਲਵੀਰ ਸਿੰਘ ਪੜ੍ਹਿਆ ਹੋਇਆ। ਆਤਮਾ ਸਿੰਘ ਵਜ਼ੀਰ ਸੀਗੇ ਇਹ ਰੂਰਲ ਡਿਵੈਲਪਮੈਂਟ ਤੇ ਪੰਚਾਇਤ ਦੇ, ਕਿਸੇ ਬਾਲ ਸੇਵਿਕਾ ਦਾ ਮਾਮਲਾ ਸੀ, ਨਾਲ ਦੀ ਨਾਲ ਫੋਨ ਕਰਕੇ ਵੀ ਤੂੰ ਇਹ ਕਰਦਾ BDO ਨੂੰ ਕਿਹਾ ਮਲੇਰਕੋਟਲੇ ਦੇ ਨੂੰ। ਐ ਨਹੀਂ ਆ, ਮੈਂ ਉਹੋ ਜਿਹੇ ਮੰਤਰੀ ਦੇਖੇ ਨੇ ਜਿਹੜੇ ਇੱਕ ਮਿੰਟ 'ਚ ਫੈਸਲਾ ਕਰਦੇ ਸੀ ਔਰ ਜਾਇਜ਼ ਫੈਸਲਾ ਕਰਦੇ ਸੀ, ਬਿਨਾਂ ਜਾਣੇ ਫੈਸਲਾ ਕਰਦੇ ਸੀ, ਬਿਨਾਂ ਸਿਫਾਰਸ਼ ਦੇ ਫੈਸਲਾ ਕਰਦੇ ਸੀ। ਇਹੋ ਜਿਹੇ ਮੰਤਰੀ ਕਰਨਗੇ। ਔਰ ਉਹ ਆਪਣੇ ਜਿਹੜੇ ਬਾਬੂ ਆਤਮਾ ਰਾਮ, ਉਹਨੂੰ ਬਾਬੂ ਆਤਮਾ ਸਿੰਘ ਤਾਂ ਕਹਿੰਦੇ ਸੀ, ਉਹ ਸਟੈਨੋ ਰਹੇ ਸੀ ਕਿਸੇ ਜ਼ਮਾਨੇ 'ਚ BDO ਦੇ ਖੁਦ ਵੀ, ਉਹਨਾਂ ਨੇ ਆਪ ਹੀ ਸਾਨੂੰ ਦੱਸਿਆ ਸੀਗਾ। ਸੋ ਘੱਟ ਪੜ੍ਹੇ ਇਹਨਾਂ ਨਾਲੋਂ ਨਾ ਉਹ ਬੰਦੇ ਜ਼ਿਆਦਾ ਇਮਾਨਦਾਰ ਸੀ, ਵੱਡੇ ਕੱਦ ਵਾਲੇ ਸੀ। ਤੇ ਉਹਨਾਂ ਬੰਦਿਆਂ ਤੋਂ ਇਹ ਉਹੇ ਜਿਹੇ ਇਤਿਹਾਸ ਨੂੰ ਪੜ੍ਹ ਲੈਣ, ਸਿੱਖ ਲੈਣ ਵੀ ਕਿਵੇਂ ਕੰਮ ਕਰੀਦਾ, ਕਿਵੇਂ ਲੋਕਾਂ ਨੂੰ ਸੁਣੀਦਾ। ਇਹਨਾਂ ਨੇ ਨਹੀਂ ਸੁਣਿਆ, ਇਹ ਗਲਤ ਕਰਿਆ। ਇਹ ਮੈਡੀਕਲ ਐਜੂਕੇਸ਼ਨ ਦਾ ਭੱਠਾ ਬਿਠਾਉਣ ਦੇ ਵਿੱਚ ਇਹ ਸਰਕਾਰ ਵੱਡੀ ਭੂਮਿਕਾ ਨਿਭਾ ਰਹੀ ਹੈ। ਵਿੱਚੇ ਯੂਨੀਵਰਸਿਟੀ ਰਲ ਗਈ, ਵਿੱਚੇ ਡਾਇਰੈਕਟੋਰੇਟ ਰਲ ਗਿਆ, ਕਿਉਂਕਿ ਇੱਕ ਖਾਸ ਮੇਰੀ ਇਹ ਸਮਝ ਹੈ ਵੀ ਜਦ ਤੁਸੀਂ ਇਨਸਾਫ ਦੇਣਾ ਹੋਵੇ, ਜੇ ਤੁਸੀਂ ਸਾਰੇ ਜਨਰਲ ਕੈਟਾਗਰੀ ਦੇ ਬੰਦੇ ਲਾ ਦੋਗੇ ਅਫਸਰ, ਤੇ ਹੋ ਸਕਦਾ ਉਹ ਸ਼ਡਿਊਲਡ ਕਾਸਟਾਂ ਨਾਲ ਜ਼ਿਆਦਤੀ ਕਰਨ, ਕਿਉਂਕਿ ਮਾਈਂਡ ਸੈੱਟ ਸਾਡਾ ਮਾਨਸਿਕਤਾ ਬਦਲੀ ਹੋਈ ਹੈ। ਹੁਣ ਅਸੀਂ ਅਫਸਰ ਨਹੀਂ ਹੈਗੇ, ਨਿਰਪੱਖ ਨਹੀਂ ਹੈਗੇ, ਅਸੀਂ ਪੱਖਪਾਤੀ ਹਾਂ। ਜੇ ਤੁਸੀਂ ਸਾਰੇ ਸ਼ਡਿਊਲਡ ਕਾਸਟ ਲਾਤੇ, ਫਿਰ ਜਨਰਲ ਕੈਟਾਗਰੀ ਨਾਲ ਧੱਕਾ ਕਰੀ ਜਾਂਦੇ ਨੇ। ਮੈਡੀਕਲ ਸਿੱਖਿਆ ਮਹਿਕਮੇ ਦੀ ਜੇ ਮੰਤਰੀ 'ਚ ਹਿੰਮਤ ਹੈ, ਜੇ ਭਗਵੰਤ ਮਾਨ ਮੁੱਖ ਮੰਤਰੀ 'ਚ ਹਿੰਮਤ ਹੈ, ਮੈਡੀਕਲ ਸਿੱਖਿਆ ਮਹਿਕਮੇ ਦੀਆਂ ਭਰਤੀਆਂ ਦੀ, ਤਰੱਕੀਆਂ ਦੀ ਪੂਰੀ ਜਾਂਚ ਕਰਵਾ ਲੈਣ, CBI ਨੂੰ ਜਾਂਚ ਦੇ ਦੇਣ, ਇਸ ਫਾਈਲ ਦੀ ਵੀ, NRI ਬਣਾਉਣ ਵਾਲੀ ਵੀ CBI ਨੂੰ ਜਾਂਚ ਦੇ ਦੇਣ। ਜੇ ਇਹਨਾਂ ਨੇ ਆਪਦੇ ਵਿਜੀਲੈਂਸ ਤੋਂ ਤਾਂ, ਕਿਉਂਕਿ ਵਿਜੀਲੈਂਸ ਤਾਂ ਇਹਨਾਂ ਦੇ ਅੰਡਰ ਹੀ ਹੈ, CBI ਤੋਂ ਕਰਾ ਲੈਣ, ਨਿਰਪੱਖ ਨਾਲ ਕਿਸੇ ਜੱਜ ਸਾਹਿਬ ਤੋਂ ਕਰਾ ਲੈਣ, ਤੇ ਆਪੇ ਪਤਾ ਲੱਗ ਜੂ ਵੀ ਕੌਣ ਸੱਚਾ ਕੌਣ ਝੂਠਾ। ਗੱਲਾਂ ਕੀ ਮਾਰਦੇ ਨੇ? ਜਿਹੜਾ ਹੀ ਤੁਸੀਂ ਮੀਟਿੰਗਾਂ ਕਰਦੇ ਹੋ, ਤੁਸੀਂ ਫੈਸਲੇ ਕਰਦੇ ਹੋ, ਆਪੇ ਤੁਸੀਂ ਗਿੱਦੜ ਪਰਚੀ ਪਵਾ ਦਿੰਦੇ ਹੋ ਹਾਈ ਕੋਰਟ 'ਚ, ਤੁਹਾਡਾ AG ਉੱਥੇ ਬੋਲਦਾ ਨਹੀਂ ਹੈ। ਉਹ ਨਾ ਬੋਲੇ ਦੇ ਬਾਵਜੂਦ ਆਹ ਆਰਡਰ, ਕੋਰਟ ਨੂੰ ਤਾਂ ਪਤਾ ਵੀ ਇਹ ਜਿਹਾ ਆਰਡਰ ਕਿਵੇਂ ਕਰਨਾ। ਮਾਨਯੋਗ ਹਾਈ ਕੋਰਟ ਨੇ ਤਾਂ ਫੇਰ ਵੀ ਆਰਡਰ ਮਤਲਬ ਇਹਨਾਂ ਦੇ ਉਹਨਾਂ ਉਲਟ ਨਹੀਂ ਕਰਿਆ ਉਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਇਹ ਚਾਹੁੰਦੇ ਸੀਗੇ। ਤੁਸੀਂ ਆਪਦੇ AG ਨੂੰ ਚੁੱਪ ਕਰਾਤਾ, ਫਿਰ ਠੀਕ ਹੈ, ਫਿਰ ਤਾਂ ਕੋਈ ਗੱਲ ਹੀ ਨਹੀਂ। ਜੇ ਚੋਰ ਤੇ ਚੌਕੀਦਾਰ ਹੀ ਰਲ ਜਾਣਗੇ, ਮੇਰਾ ਸਵਾਲ ਰਾਹਜਨਾਂ ਤੇ ਨਹੀਂ, ਮੇਰਾ ਸਵਾਲ ਰਹਿਬਰਾਂ ਤੇ ਹੈ।
ਤੇਰੀ ਡੋਲੀ ਲੁੱਟੀ ਕਹਾਰਾਂ। ਜੇ ਡੋਲੀ ਨੂੰ ਕਹਾਰਾਂ ਨੇ ਲੁੱਟਣਾ ਹੈ, ਫਿਰ ਡੋਲੀ ਨਹੀਂ ਬਚ ਸਕਦੀ।
ਬਿਲਕੁਲ।
ਇਹ ਮੰਤਰੀ ਬਲਬੀਰ ਸਿੰਘ ਤੇ ਮੁੱਖ ਮੰਤਰੀ ਭਗਵੰਤ ਮਾਨ NRI ਸੀਟਾਂ ਦੇ ਇਸ ਮਾਮਲੇ ਦੇ ਉੱਤੇ ਕਟਹਿਰੇ ਦੇ ਵਿੱਚ ਆ ਕੇ ਜਵਾਬ ਦੇਣ, ਕਿਉਂਕਿ ਕਰੋੜਾਂ ਰੁਪਏ ਦਾ ਬਿਜ਼ਨਸ ਹੈ।
ਬਿਲਕੁਲ, ਫੀਸਾਂ ਬਹੁਤ ਜ਼ਿਆਦਾ ਹੁੰਦੀਆਂ doctor ਸਾਹਿਬ, ਤੁਹਾਨੂੰ ਤੇ ਪਤਾ ਹੀ ਹੈ।
$1,10,000, ਯਾਨੀ ਕਿ 1 ਕਰੋੜ ਤਾਂ ਫੀਸ ਹੈ ਸਿੱਧੀ ਚਿੱਟੀ ਵਾਈਟ। ਸਾਢੇ ਕੁ 83 ਰੁਪਏ ਦਾ ਡਾਲਰ ਆਪਾਂ ਨੂੰ ਪਤਾ ਹੀ ਹੈ।
ਬਿਲਕੁਲ। doctor ਸਾਹਿਬ, ਇਹਦੇ ਨਾਲ ਹੀ ਉਹ ਮਾਮਲਾ ਉਹ ਵੀ ਜੁੜਿਆ ਹੋਇਆ ਕੇਂਦਰ ਵਾਲਾ, ਜਦੋਂ ਕੱਲ ਆਰਕਸ਼ਣ ਨੂੰ ਲੈ ਕੇ ਵੀ ਲੇਟਰਲ ਐਂਟਰੀ ਜਿਹੜੀ ਆ ਵੀ ਡਾਇਰੈਕਟ ਕੁਝ ਬਹੁਤ ਹਾਈ ਲੈਵਲ ਦੇ ਆਫੀਸਰਸ ਜਿਨ੍ਹਾਂ ਨੇ PMO ਦੇ ਵਿੱਚ ਕੰਮ ਕਰਨਾ ਸੀ, ਉੱਥੇ ਬੈਠ ਕੇ ਵੱਡੇ ਫੈਸਲੇ ਲੈਣੇ ਸੀਗੇ, ਉਹਦੇ ਮੁਤਲਕ ਜਿਹੜਾ ਵਾ ਉਹ ਪਹਿਲਾਂ ਇਸ਼ਤਿਹਾਰ ਦੇ ਦਿੰਦੇ ਆ, ਫਿਰ ਜਦੋਂ ਸੰਸਦ ਦੇ ਵਿੱਚ ਰੌਲਾ ਪੈਂਦਾ ਤਾਂ ਫਿਰ ਉਹਨੂੰ ਰੋਲ ਬੈਕ ਕਰ ਲੈਂਦੇ ਆ।
ਸੋ ਇਹ
ਉਹਦੇ ਉੱਤੇ ਤੁਸੀਂ ਕਿੱਦਾਂ ਦੇਖਦੇ ਹੋ ਉਸ ਪੂਰੇ ਮਾਮਲੇ ਨੂੰ?
ਦੇਖੋ, ਪਹਿਲੀ ਗੱਲ ਇਹ ਆ, ਉਹ ਲੈਟਰਲ ਐਂਟਰੀ ਰੱਖੀ ਗਈ ਸੀ ਵੀ RSS ਦੇ ਬੰਦੇ ਅੰਦਰ ਭਰਤੀ ਕਰੀਏ, ਉਹ ਸ਼ਾਇਦ ਕਈ ਵਾਰ IAS 'ਚ ਨਹੀਂ ਆਉਂਦੇ, ਜਿਹਦੇ 'ਚ ਜੇ ਆਪਾਂ ਦੇਖੀਏ ਰੌਲਾ ਪਿਆ ਹੋਇਆ ਨਾ, ਵੈਸੇ ਉਹ ਤਾਂ ਸ਼ਾਇਦ ਟੈਸਟ ਨਾਲ ਹੀ ਆਈ ਹੈ, ਜਿਹੜੀ ਲੋਕ ਸਭਾ ਦੇ ਸਪੀਕਰ ਨੇ ਮਿਸਟਰ ਬਿਰਲਾ, ਤੇ ਉਹਨਾਂ ਦੀ ਬੇਟੀ ਦੇ ਉੱਤੇ ਵੀ ਰੌਲਾ ਪਿਆ ਹੋਇਆ।
ਓਮ ਬਿਰਲਾ ਜੀ। ਜੀ।
ਜਿੱਥੇ ਬੰਦਾ ਐਡੀ ਵੱਡੀ ਪੋਸਟ ਤੇ ਹੋਵੇ, ਉਹਦੇ ਬੱਚਿਆਂ ਦਾ ਰੌਲਾ ਪੈ ਜੇ ਵੀ ਕੋਈ ਠੱਗੀ ਹੋਈ ਆ ਜਾਂ ਹੋਰ ਹੈ, ਉਹਨੂੰ ਪਬਲਿਕ 'ਚ ਆਉਣਾ ਚਾਹੀਦਾ, ਦੱਸਣਾ ਚਾਹੀਦਾ, ਕਿਉਂਕਿ ਲੋਕ ਸਭਾ ਦੇ ਸਪੀਕਰ ਨੇ, ਉਹ ਕੋਈ ਛੋਟੀ ਪੋਸਟ ਨਹੀਂ ਹੈ। ਪੂਰੀ ਦੀ ਪੂਰੀ ਕਾਨੂੰਨ ਘੜਨੀ ਸਭਾ ਨੂੰ ਉਹ ਚਲਾਉਣ ਵਾਲੇ ਨੇ। ਉਹ ਆਪਾਂ ਜੇ ਕਹੀਏ ਸਕੂਲ ਦੇ ਵਿੱਚ ਉਹ ਹੈਡਮਾਸਟਰ ਨੇ ਉੱਥੋਂ ਦੇ, ਕਾਲਜ ਦੇ ਉਹ ਪ੍ਰਿੰਸੀਪਲ ਨੇ, ਉਹਨਾਂ ਨੇ ਸਾਰਾ ਡਿਸਪਲਿਨ ਉੱਥੇ ਲਾਗੂ ਕਰਨਾ ਹੈ। ਜੇ ਉਹਨਾਂ ਦੀ ਬੇਟੀ ਦੇ ਉੱਤੇ, ਮੈਂ ਨਹੀਂ ਕਹਿੰਦਾ ਉਹ ਸੱਚਾ ਜਾਂ ਝੂਠਾ ਹੈ, ਉਹਨਾਂ ਦਾ ਫਰਜ਼ ਬਣਦਾ ਜੇ ਇੰਨਾ ਰੌਲਾ ਪੈਂਦਾ ਤਾਂ ਲੋਕਾਂ ਦੇ ਵਿੱਚ ਆਓ। ਅਸੀਂ 20 ਵਾਰੀ ਹੋਇਆ, ਬਹੁਤ ਵਾਰੀ ਲੋਕਾਂ ਨੇ ਕਿਹਾ, ਇੱਥੇ ਪੰਜਾਬ ਯੂਨੀਵਰਸਿਟੀ ਪੇਪਰ ਕਰਾ ਰਹੇ ਸੀ, ਉਹਨਾਂ ਨੇ ਪੇਪਰ ਲੀਕ ਕਰਤਾ, ਉਹ ਤਾਂ ਪ੍ਰੈਸ 'ਚ ਜਾਣ ਨੂੰ ਤਿਆਰ ਨਹੀਂ ਸੀ। ਅਸੀਂ ਗਏ, ਅਸੀਂ ਪੈਰਲਲ ਪੇਪਰ ਦਿੱਤਾ, ਅਸੀਂ ਪੇਪਰ ਸਾਨੂੰ ਪਤਾ ਸੀ ਵੀ ਇਹ, ਸਾਨੂੰ ਪਤਾ ਲੱਗਿਆ ਸੀ ਵੀ ਇਹ ਤਾਂ ਲੀਕ ਕਰ ਰਹੇ ਨੇ, ਸਾਨੂੰ ਫੋਨ ਆਉਂਦੇ ਸੀ ਰੋਜ਼, ਤੇ ਅਸੀਂ ਪੈਰਲਲ ਪੇਪਰ ਦਿੱਤਾ ਤੇ ਉਸ ਤੋਂ ਬਾਅਦ ਅਸੀਂ ਪ੍ਰੈਸ ਕਾਨਫਰੰਸ ਆਪ ਗਏ, ਕਿਉਂਕਿ ਤੁਸੀਂ ਲੋਕਾਂ ਨੂੰ ਜਵਾਬ ਦਿਓ। ਜੇ ਲੋਕ ਨਾ ਵੀ ਪੁੱਛਣ ਤਾਂ ਵੀ ਜਵਾਬ ਦਿਓ, ਜਦ ਪੁੱਛਣ ਲੱਗੇ ਲੋਕ ਉਦੋਂ ਤਾਂ ਵੈਸੇ ਹੀ ਜਵਾਬ ਦੇਣਾ ਚਾਹੀਦਾ। ਸਾਡਾ ਜਿਹੜਾ ਅਸੀਂ ਕਹਿੰਦੇ ਆ ਵੀ ਅਸੀਂ ਬੜਾ ਜੀ, ਅਸੀਂ ਤਾਂ ਬੜੇ ਧਾਰਮਿਕ ਹਾਂ ਜੀ, ਅਸੀਂ ਤਾਂ ਬੜਾ ਇਹ ਕਰਦੇ ਹਾਂ, ਸਾਡੀ ਸੰਸਕ੍ਰਿਤੀ ਇਹ ਨਹੀਂ ਕਹਿੰਦੀ ਵੀ ਸ਼ਕਨੀ ਪਾਸੇ ਨਾਲ ਜਿੱਤਣਾ। ਜੇ ਸ਼ਕਨੀ ਪਾਸੇ ਨਾਲ ਜਿੱਤਿਆ ਜਾਂਦਾ ਹੈ ਤਾਂ ਕੋਈ ਕ੍ਰਿਸ਼ਨ ਆਉਂਦੇ ਨੇ, ਫਿਰ ਅਰਜੁਨ ਨੂੰ ਕਹਿੰਦੇ ਨੇ ਤੀਰ ਚੱਕ, ਸਾਹਮਣੇ ਤੇਰੇ ਗੁਰੂਜਨ ਖੜੇ ਨੇ, ਕੋਈ ਗੱਲ ਨਹੀਂ, ਸਾਹਮਣੇ ਤੇਰੇ ਚਾਚੇ ਤਾਏ ਖੜੇ ਨੇ, ਕੋਈ ਗੱਲ ਨਹੀਂ, ਤੈਂ ਲੜਨਾ ਹੈ, ਲੜਨਾ ਬਹਾਦਰੀ ਦੇ ਨਾਲ, ਪਰ ਲੋਕਾਂ ਨੂੰ ਨਾਲ ਲੈ ਕੇ।
ਹੁਣ ਪਤਾ ਨਹੀਂ ਕਿਹੜਾ ਕ੍ਰਿਸ਼ਨ ਆਏਗਾ, ਕਿਹੜਾ ਅਰਜਨ ਹੋਏਗਾ, ਕਿਹੜੀ ਜਨਤਾ ਨੂੰ ਨਾਲ ਲੈਣਗੇ। ਕਿਸਾਨ ਅੰਦੋਲਨ ਤਾਂ ਕਰਕੇ ਦਿਖਾਤਾ ਇੱਕ ਵਾਰੀ, ਤੇ ਹੁਣ ਅੱਗੇ ਨੂੰ ਦੇਖਦੇ ਹਾਂ ਕੀ ਹੁੰਦਾ, ਕਿਉਂਕਿ ਹੁਣ ਸੜਕਾਂ ਦੇ ਉੱਤੇ ਆਏ ਤੋਂ ਬਿਨਾਂ ਇਹ ਲੋਕ ਸੁਧਰਨ ਵਾਲੇ ਨਹੀਂ ਹੈ। ਜਿੱਥੇ ਲੋਕ ਸਭਾ ਦੇ ਸਪੀਕਰ ਆਪਦੀ ਬੇਟੀ ਦੀ ਗੱਲ ਨਾ ਲੋਕਾਂ ਨੂੰ ਦੱਸਣ, ਜਿੱਥੇ ਕਹਿ ਕੇ ਵੀ ਅਸੀਂ ਇਹਨੂੰ ਅਸਲ 'ਚ ਲੈਟਰਲ ਐਂਟਰੀ ਨਾ ਇੱਕ ਬਹਾਨਾ ਬਣਾਇਆ ਹੋਇਆ। ਇਹ ਜਿਵੇਂ ਆਪਾਂ ਕਹਿੰਦੇ ਇੱਕ ਲਾਈਨ ਤੋੜ ਕੇ ਦੂਜੇ ਪਾਸੇ ਲਾਈਨ ਤੋੜ ਕੇ ਜਾਣ ਵਾਲਾ ਨਹੀਂ ਹੈ। ਲੈਟਰਲ ਐਂਟਰੀ ਲੋਕਾਂ ਨੂੰ ਐਂ ਲੱਗਦਾ ਹੈ ਵੀ ਲੈਂਦੇ ਤਾਂ ਉਹ ਜਿਵੇਂ ਆਪਾਂ ਟਿਕਟ ਲੈਂਦੇ ਹਾਂ ਨਾ ਲਾਈਨ 'ਚ ਖੜ੍ਹ ਕੇ, ਵੀ ਉਹ ਉਨੇ ਹੀ ਪੈਸੇ ਦੇ ਕੇ ਲੈ ਰਹੇ ਨੇ, ਪਰ ਵਿੱਚੋਂ ਦੀ ਜਾ ਕੇ ਅੱਗੇ ਲੱਗ ਗਏ। ਐਂ ਨਹੀਂ ਹੈ। ਲੈਟਰਲ ਐਂਟਰੀ ਇਹ ਹੈ ਵੀ ਤੁਸੀਂ ਉਹ ਇਮਤਿਹਾਨ ਹੀ ਨਹੀਂ ਦੇਣਾ, ਉਹਨੂੰ ਕਿਸੇ ਹੋਰ ਹੀ ਤਰੀਕੇ ਦੇ ਨਾਲ ਅੰਦਰ ਵਾੜ ਲੈਣਾ ਜੁਆਇੰਟ ਸੈਕਟਰੀ ਪੱਧਰ ਤੇ। ਭਾਰਤ ਸਰਕਾਰ ਦਾ ਜੁਆਇੰਟ ਸੈਕਟਰੀ ਹੈ ਜਿਹੜਾ, ਉਹ ਇੱਥੋਂ ਦੇ ਸਪੈਸ਼ਲ ਸੈਕਟਰੀ ਜਾਂ ਸੈਕਟਰੀ ਦੇ ਬਰਾਬਰ ਹੁੰਦਾ, ਸੈਕਟਰੀ ਦੇ ਬਰਾਬਰ ਹੁੰਦਾ ਬਰਾਬਰ।
ਜੀ
ਤੇ ਸੂਬਿਆਂ ਦੇ ਜਿਹੜਾ ਸੂਬੇ ਚੋਂ ਸੈਕਟਰੀ ਪੱਧਰ ਦਾ ਅਫਸਰ ਤੁਸੀਂ ਭਰਤੀ ਕਰ ਲੈਂਦੇ ਹੋ ਤੇ ਏਦਾਂ ਹੀ ਵੀ ਹਾਂ ਆ ਜਾ ਬਈ ਲੱਗ ਜਾ, ਫਿਰ ਇਦੋਂ ਤਾਂ ਫਿਰ ਤਾਂ ਮਹਾਰਾਜਾ ਅਕਬਰ ਦਾ ਰਾਜ ਸ਼ਾਇਦ ਇਦੋਂ ਠੀਕ ਹੋਵੇ, ਮਹਾਰਾਜਾ ਰਣਜੀਤ ਸਿੰਘ ਦਾ ਠੀਕ ਮੰਨਿਆ ਜਾਂਦਾ ਸੀ। ਇੱਥੇ ਜਮਹੂਰੀਅਤ ਦੇ ਵਿੱਚ ਜੇ ਤੁਸੀਂ ਇੱਦਾਂ ਭਰਤੀ ਕਰਨੀ, ਇੱਕ ਤਾਂ ਉਹ ਭਰਤੀ ਆਪਣੇ ਆਪ 'ਚ ਹੀ ਗਲਤ ਹੈ, ਉਹ ਪਹਿਲਾਂ ਹੀ ਹੋ ਰਹੀ ਸੀ। ਹੁਣ ਆਹ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਹੋ ਗਿਆ ਵੀ ਕਰੀਮੀ ਲੇਅਰ ਦਾ, ਤੇ ਦੂਜਾ ਇਹ ਵੀ ਕਿਉਂਕਿ ਆਪਾਂ ਨੂੰ ਇਹ ਤਾਂ ਸੱਚ ਹੈ ਕਿ ਜਿਹੜੀ ਰਿਜ਼ਰਵੇਸ਼ਨ ਹੈ ਸ਼ਡਿਊਲਡ ਕਾਸਟਾਂ ਵਾਸਤੇ, ਉਹਦੇ 'ਚ ਜਿਹੜੇ ਰਵਿਦਾਸੀ ਨੇ ਉਹਨਾਂ ਨੂੰ ਬਹੁਤਿਆਂ ਨੂੰ ਮਿਲਦੀ ਹੈ, ਵਾਲਮੀਕੀਆਂ ਨੂੰ ਤਾਂ ਕਦੇ ਬਹੁਤੀ ਮਿਲੀ ਨਹੀਂ। ਆ ਪੰਜਾਬ ਦਾ ਤੁਸੀਂ ਦੇਖ ਲਓ, ਪੰਜਾਬ ਦੇ ਵਾਲਮੀਕੀ, ਪੰਜਾਬ 'ਚ ਕਿਉਂਕਿ ਸ਼ਡਿਊਲ ਕਾਸਟ ਕਾਫੀ ਐਕਟਿਵ ਵੀ ਨੇ, ਪੰਜਾਬ ਦੇ ਵਿੱਚ ਜਿੰਨੀਆਂ ਮਰਜ਼ੀ ਮਹਿਕਮੇ ਕੱਢ ਲਓ ਤੇ ਉਹਦੇ ਵਿੱਚ ਰਵਿਦਾਸੀਆਂ ਨੂੰ ਵੀ ਮਿਲੀ ਹੈ, ਰਵਿਦਾਸੀਆਂ 'ਚ ਵੀ 2-4% ਪਰਿਵਾਰਾਂ ਨੂੰ ਮਿਲੀ ਹੈ, ਬਾਕੀ ਤਾਂ ਵਿਚਾਰੇ ਉੱਥੇ ਦੇ ਉੱਥੇ ਖੜ੍ਹੇ ਨੇ। ਸੋ ਇੱਕ ਤਾਂ ਉਹ, ਪਰ ਫਿਰ ਵੀ ਇਹ ਤਾਂ ਹੈ ਹੀ ਹੈ ਵੀ ਜਾਤ ਦੇ ਨਾਂ ਤੇ ਵਿਤਕਰਾ ਤਾਂ ਹੋ ਰਿਹਾ, ਇਹ 'ਚ ਕੋਈ ਸ਼ੱਕ ਨਹੀਂ ਹੈ। ਜਿੱਡਾ ਮਰਜ਼ੀ ਵੱਡਾ, ਜੇ ਦੇਸ਼ ਦੀ ਰਾਸ਼ਟਰਪਤੀ ਨੂੰ ਮੰਦਰ ਦੀ ਗਰਭਗ੍ਰਹਿ 'ਚ ਨਹੀਂ ਜਾਣ ਦਿੱਤਾ ਜਾਂਦਾ, ਮੌਕੇ ਦੀ ਰਾਸ਼ਟਰਪਤੀ ਨੂੰ, ਕਿਉਂਕਿ ਉਹ ਇੱਕ ਆਦੀਵਾਸੀ ਹੈ।
ਬਿਲਕੁਲ।
ਜੇ ਦੇਸ਼ ਦੇ ਰਾਸ਼ਟਰਪਤੀ ਨੂੰ ਪੌੜੀਆਂ 'ਚ ਬਿਠਾ ਕੇ ਪ੍ਰਸ਼ਾਦ ਦਿੱਤਾ ਜਾਂਦਾ ਹੈ ਕਿਉਂਕਿ ਉਹ ਇੱਕ ਸ਼ਡਿਊਲਡ ਕਾਸਟ ਹੈ, ਫਿਰ ਇਦੋਂ ਵੱਡੀ ਵਿਤਕਰਾ ਤਾਂ ਕੋਈ ਹੋ ਨਹੀਂ ਸਕਦਾ। ਕੋਈ ਕਹੇ ਤਾਂ IAS ਬਣ ਗਿਆ ਜੀ, ਇਹਦੇ ਨਾਲ ਕਾਹਦਾ ਵਿਤਕਰਾ? ਵਿਤਕਰੇ ਤਾਂ ਹੋ ਰਹੇ ਨੇ, ਸਾਡੇ ਸਾਹਮਣੇ ਹੋ ਰਹੇ ਨੇ ਵਿਤਕਰੇ। ਸੋ ਵਿਤਕਰਾ ਹੋ ਰਿਹਾ ਹੈ, ਪਰ ਉਹ ਵਿਤਕਰੇ ਦੇ ਵਿੱਚ ਜਿਨ੍ਹਾਂ ਦਾ ਜ਼ਿਆਦਾ ਵੱਡਾ ਵਿਤਕਰਾ ਹੋ ਰਿਹਾ, ਜਿਹੜੇ ਬਹੁਤ ਕਿਨਾਰੇ ਤੇ ਧੱਕੇ ਹੋਏ ਸ਼ਡਿਊਲਡ ਕਾਸਟ ਨੇ, ਚਾਹੇ ਉਹ ਆਪਣਾ ਰਵਿਦਾਸੀਆਂ ਚੋਂ ਨੇ, ਚਾਹੇ ਉਹ ਵਾਲਮੀਕੀਆਂ ਚੋਂ ਨੇ, ਉਹਨਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਸਾਰਿਆਂ ਨੂੰ ਬੈਨੀਫਿਟ ਮਿਲੇ। ਪਰ ਇਹ ਕਹਿਣਾ ਵੀ ਨਹੀਂ ਜੀ ਇਹਦੇ ਉੱਤੇ ਪੈਸੇ ਜਿਹਦੀ ਜਿਹਦੀ ਆਮਦਨ ਜ਼ਿਆਦਾ ਹੋ ਗਈ, ਮੈਂ ਕਹਿੰਦਾ ਵੀ ਰਾਸ਼ਟਰਪਤੀ ਨੂੰ ਤਾਂ ਉੱਪਰ ਕੋਈ ਪੋਸਟ ਹੀ ਨਹੀਂ, ਫਰਕ ਡਿਸਕ੍ਰਿਮੀਨੇਸ਼ਨ ਉੱਥੇ ਵੀ ਹੋ ਰਹੀ ਹੈ। ਅਸੀਂ ਸ਼ਡਿਊਲਡ ਕਾਸਟ ਦੀ ਰਿਜ਼ਰਵੇਸ਼ਨ ਇਕੱਲੀ ਉਹਨਾਂ ਦੀ ਆਰਥਿਕਤਾ ਕਰਕੇ ਨਹੀਂ ਦਿੱਤੀ, ਉਹਨਾਂ ਨੂੰ ਰਿਜ਼ਰਵੇਸ਼ਨ ਇਸ ਕਰਕੇ ਦਿੱਤੀ ਹੈ ਕਿ ਸਦੀਆਂ ਤੋਂ ਦਬੇ ਕੁਚਲੇ ਹੋਏ ਨੇ,
ਬਿਲਕੁਲ।
ਉਹਨਾਂ ਨਾਲ ਅਨਿਆਏ ਹੋਇਆ, ਉਹਨਾਂ ਨਾਲ ਧੱਕਾ ਹੋਇਆ ਤਾਂ ਦਿੱਤੀ ਹੈ, ਪਰ ਉਹ ਧੱਕੇ ਦੇ ਵਿੱਚ ਜਿਹੜਾ ਸਭ ਤੋਂ ਥੱਲੇ ਖੜਾ ਉਹਨੂੰ ਵੀ ਬਚਾ ਲਓ ਨਾ। ਇਹ ਨਾ ਹੋਵੇ ਉਤਲੇ ਉਤਲੇ ਉੱਤੇ ਨਵੇਂ ਬ੍ਰਾਹਮਣ ਪੈਦਾ ਹੋ ਜਾਣ ਤੇ ਥੱਲੇ ਫਿਰ ਉਹੀ ਹਾਲ ਰਹਿ ਜੇ। ਸੋ ਇਸ ਕਰਕੇ ਇਹਦੀ ਤਾਂ ਜ਼ਰੂਰਤ ਹੈ। ਪਰ ਲੈਟਰਲ ਐਂਟਰੀ ਕਰਕੇ ਤੁਸੀਂ ਜਿਹੜਾ ਮਾੜਾ ਮੋਟਾ ਹੈਗਾ ਸੀ, ਪਹਿਲਾਂ ਤੁਸੀਂ ਸਰਕਾਰੀ ਪੋਸਟਾਂ ਹੀ ਘਟਾਤੀਆਂ, ਸਾਰਾ ਪ੍ਰਾਈਵੇਟ ਕਰਤਾ, ਸਾਰਾ ਕੁਝ ਲੋਕ ਉਹਨਾਂ ਨੂੰ ਦੇਤਾ ਤੇ ਸਾਰਾ ਹੀ ਤੁਸੀਂ ਫੜਾਤਾ ਉਹਨਾਂ ਨੂੰ। ਇੱਕ ਤਾਂ ਤੁਸੀਂ ਇਹ ਕਰ ਲਿਆ ਤੇ ਦੂਜੇ ਪਾਸੇ ਫਿਰ ਤੁਸੀਂ ਜਿਹੜਾ ਹੈ ਉਹਨਾਂ ਨੂੰ ਜਿਹੜਾ ਮਾੜਾ ਮੋਟਾ ਮਿਲਣਾ ਸੀ ਉਹ ਵੀ ਲੈਟਰਲ ਐਂਟਰੀ ਕਹਿ ਕੇ ਉਹਦੇ ਨਾਲ ਤੁਸੀਂ ਦੂਜੇ ਪਾਸਿਓਂ ਦੀ ਉਹਨਾਂ ਨੂੰ ਅੰਦਰ ਵਾੜ ਕੇ ਤੇ ਉਹਨਾਂ ਦਾ ਪੱਤਾ ਹੀ ਕੱਟਤਾ। ਤੇ ਫੇਰ ਤੁਸੀਂ ਪੜ੍ਹ ਕੇ ਸੁਣਾਉਣ ਲੱਗ ਜਾਂਦੇ ਹੋ ਕਾਨੂੰਨ। ਇਹ ਤਾਂ ਹੁਣ ਲੋਕਾਂ ਦੀ ਮਜਬੂਰੀ 'ਚ ਕਿਉਂਕਿ ਚੋਣਾਂ ਹੋ ਰਹੀਆਂ ਨੇ, ਇਹਨਾਂ ਨੂੰ ਵਾਪਸ ਲੈਣਾ ਪਿਆ। ਨਹੀਂ ਇਹਨਾਂ ਨੂੰ ਕੌਣ ਪੁੱਛਦਾ? ਬਾਬੇ ਨੇ ਇਸੇ ਕਰਕੇ ਕਿਹਾ, ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਵੀ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਇੱਥੇ ਬਲਵੀਰ ਸਿੰਘ ਇਹੀ ਕੁਛ ਕਰ ਰਿਹਾ ਹੈ, ਭਗਵੰਤ ਮਾਨ ਇਹੀ ਕੁਛ ਕਰ ਰਿਹਾ, ਉੱਤੇ ਮੋਦੀ ਸਾਹਿਬ ਤੇ ਉਹਨਾਂ ਦੀ ਸਰਕਾਰ ਉਹੀ ਕੁਛ ਕਰ ਰਹੀ ਹੈ। ਆਹ ਕੁਛ ਹੈ ਵੀ ਲੋਕਾਂ ਨੂੰ ਕਾਗਜ਼ ਪੜ੍ਹ ਕੇ ਸੁਣਾਉਣ ਲੱਗ ਜਾਂਦੇ ਨੇ, ਉਹ ਵੀ ਹੋਰ ਹੀ। ਤੁਹਾਡੇ ਸਾਹਮਣੇ ਮੈਂ ਕਾਗਜ਼ ਪੇਸ਼ ਕਰਤੇ ਨੇ, ਇਹਨਾਂ ਦਾ ਜੇ ਇਹਨਾਂ ਕੋਲ ਜਵਾਬ ਹੈ ਤਾਂ ਦੇ ਲੈਣ, ਤੇ ਜੇ ਨਹੀਂ ਤਾਂ ਫਿਰ ਠੀਕ ਹੈ। ਫਿਰ ਆਪਾਂ ਨੂੰ ਪਤਾ ਹੀ ਹੈ ਵੀ ਜਦ ਫਿਰ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਕਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਹੁਣ ਲੜਨ ਦਾ ਜ਼ਮਾਨਾ ਹੈ, ਹੁਣ ਜੂਝਣ ਦਾ ਜ਼ਮਾਨਾ ਹੈ, ਅਬ ਜੂਝਨ ਕੋ ਦਾਓ। ਇਸ ਕਰਕੇ ਹੁਣ ਲੜੇ ਤੋਂ ਬਿਨਾਂ ਨਹੀਂ ਸਰਨਾ। ਤੇ ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਇਹ ਜਿਹੜੇ ਲੋਕਾਂ ਨੂੰ NRI ਕੋਲ ਤਾਂ ਪੈਸਾ ਹੈ, ਜਿਹੜੇ ਆਮ ਲੋਕ ਨੇ, ਚਾਹੇ ਉਹ ਦਲਿਤ ਨੇ ਚਾਹੇ ਦੂਜੇ ਨੇ, ਉਹਨਾਂ ਦੇ ਵਾਸਤੇ ਲੜਨ ਵਾਸਤੇ ਉਹੀ ਬਹਾਦਰ ਹੈ ਜਿਹੜਾ ਉਹਨਾਂ ਦੇ ਵਾਸਤੇ ਲੜੇ। ਦੀਨ ਦਾ ਮਤਲਬ ਇਹ ਨਹੀਂ ਹੈ ਵੀ ਕੋਈ ਧਰਮ ਦੇ ਵਾਸਤੇ, ਗਰੀਬ ਗੁਰਬੇ ਕਮਜ਼ੋਰ ਵਰਗ ਵਾਸਤੇ ਲੜੇ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਾਬੂ ਨਾ ਚਾੜਿਆ ਖੇਤ। ਅੱਜ ਸਾਨੂੰ ਸਾਰਿਆਂ ਨੂੰ ਰਲ ਕੇ ਸੜਕਾਂ ਤੇ ਆ ਕੇ ਲੜਾਈ ਕਰਨੀ ਪੈਣੀ ਹੈ ਕਿ ਐ ਨਹੀਂ ਪੁੱਗਣਾ। ਇਹ ਤੁਹਾਨੂੰ ਜਿਹੜੇ ਤਖਤ ਤੇ ਤੁਸੀਂ ਬੈਠੇ ਹੋ ਨਾ, ਇੱਥੇ ਬਹੁਤ ਸਾਰੇ ਬੈਠ ਗਏ, ਜਿੱਥੇ ਆਸਣ ਹਮ ਬੈਠੇ ਕੇਤੇ ਬੈਸ ਗਿਆ। ਇਹ ਭੁੱਲੋ ਨਾ, ਇੱਥੇ ਰਾਵਣ ਨਹੀਂ ਰਿਹਾ, ਇੱਥੇ ਕੰਸ ਨਹੀਂ ਰਿਹਾ, ਇੱਥੇ ਹਰਨਾਕਸ਼ ਨਹੀਂ ਰਿਹਾ, ਇੱਥੇ ਕਾਰੂ ਨਹੀਂ ਰਿਹਾ। ਕਿਸੇ ਨੇ ਕਿਹਾ ਸੀ ਕਾਰੂ ਜਿਸਨੇ ਮੁਰਦਿਆਂ ਦੇ ਮੂੰਹਾਂ ਵਿੱਚੋਂ ਪੈਸੇ ਕੱਢੇ, ਜਦ ਮੌਤ ਬਿਗਲ ਵੱਜਿਆ 40 ਭਰੇ ਖਜ਼ਾਨੇ ਛੱਡੇ। ਇਹ ਤੁਸੀਂ ਇੱਥੇ ਛੱਡ ਜਾਣਾ। ਸੋ ਇਸ ਕਰਕੇ ਇਨਸਾਫ ਕਰੋ, ਨਿਯਮ ਕਾਨੂੰਨ ਦਾ ਰਾਜ ਚਲਾਓ। ਤੁਹਾਨੂੰ ਮਸਾਂ ਹੀ ਮੌਕਾ ਮਿਲਿਆ, ਮੈਨੂੰ ਲੱਗਦਾ ਨਹੀਂ ਵੀ ਕਦੇ ਬਹੁਤੇ ਵਾਰੀ ਇਹਨਾਂ ਚੋਂ ਕਿਸੇ ਨੂੰ ਦੁਬਾਰਾ ਮਿਲੇਗਾ। ਕੋਈ ਪਾਰਟੀ ਪੁਰਟੀਆਂ ਬਦਲ ਕੇ ਕੋਈ ਛਾਲਾਂ ਮਾਰਨ ਤਾਂ ਇਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਕੋਈ ਆ ਜੇ ਤਾਂ ਵੱਖਰੀ ਗੱਲ ਹੈ। ਤੇ ਲੋਕ ਇਹ ਕਹੀ ਜਾਂਦੇ ਨੇ ਸਾਡੀ ਸਰਕਾਰ ਬੜੀ ਚੰਗੀ ਹੈ, ਹਰੇਕ ਹੀ ਬੰਦਾ ਆਪੇ ਪੈਰੀ ਪੈਨਾ ਆਪੇ ਬੁੱਢ ਸੁਹਾਗਣ ਹੋ ਵਾਲੀ ਗੱਲ ਹੈ। ਇਹ ਲੋਕਾਂ 'ਚ ਜਾ ਕੇ ਲੁੱਕ ਕੇ ਲੁਕਵਾਂ ਸਰਵੇ ਕਰਾ ਕੇ ਦੇਖ ਲੈਣ, ਇਹਨਾਂ ਨੂੰ ਆਪੇ ਪਤਾ ਲੱਗ ਜੂਗਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ।
ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੱਤਾ ਤੇ ਤੁਸੀਂ ਆ ਪੂਰੀਆਂ ਜਿਹੜੇ ਦੋ ਮੁੱਦੇ ਸੀਗੇ ਉਹਨਾਂ ਤੇ ਖੁੱਲ੍ਹ ਕੇ ਚਰਚਾ ਕੀਤੀ।
ਸ਼ੁਕਰੀਆ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ।
Subscribe to One India channel and never miss an update.